ਕਾਕਾ, ਹੋਰ ਕੁਛ ਤੈਨੂੰ ਕੀ ਚਾਹੀਦਾ?
ਬਸ ਤਾਂ ਇੰਨਾ ਕੁ ਕੰਮ ਕਰਦੇ ਯਾਰ ਮੇਰਾ।
ਛੋਟਾ ਜਿਹਾ ਕਿਹੜਾ ਏ?
ਉਹੀ ਯਾਰ।
ਕਿਹੜਾ?
ਜਿਹੜਾ ਤੇਰਾ ਤਾਈ ਨਾਲ ਹੋਇਆ ਆ।
ਓਹੋ, ਸਲਾਈਆ ਦਾ ਵਿਆਹ ਤਾਂ ਨਹੀਂ ਕਰਾਉਣਾ ਕਿਤੇ?
ਹੋਰ ਥੋੜਾ ਮੇਰੇ ਟੀਕਾ ਲਵਾਉਣ ਨੂੰ ਫਿਰਦੇ ਆ।
ਉਹ ਬੇਟੇ। ਕਾਕਾ, ਗੱਲ ਸੁਣ।
ਹਾਂ।
ਵਿਆਹ ਤਾਂ ਤੇਰਾ ਹੋ ਜਾਊਗਾ।
ਅੱਛਾ।
ਕੁੜੀ ਦੇਖੀ ਹੋਆ।
ਦੇਖੀਓ।
ਉਹ ਕਹਿੰਦੇ ਆ ਵੀ ਵਿਆਹ ਜਲਦੀ ਕਰਾਉਣਾ ਸੀ ਕਹਿੰਦੇ।
ਜੋੜੀ ਸੰਜੋਗ ਕਿਦਾਂ?
ਜੋੜੀ ਸੰਜੋਗ ਠੀਕ ਆ।
ਠੀਕ ਹੋਆ?
ਆਹੋ।
ਚਲੋ ਫਿਰ ਠੀਕ ਹੀ ਆ।
ਕਾਕਾ, ਗੱਲ ਸੁਣੋ, ਕਹਿੰਦੇ ਕਾਹਲੇ ਬਹੁਤ ਆ, ਕਹਿੰਦੇ ਬਰਾਤ ਛੇਤੀ ਆਣੀ ਚਾਹੀਦੀ ਹੈ।
ਗੱਲੇ ਕੋਈ ਨਹੀਂ।
ਆਹੋ।
ਫੇਰ ਖੁਸ਼ੀ ਦਾ ਮੌਕਾ ਆ।
ਖੁਸ਼ੀ ਦਾ ਮੌਕਾ ਆ।
ਮੈਂ ਭਾਬੀਆਂ ਨੂੰ ਹਾਕ ਮਾਰਾਂ ਫਿਰ?
ਆਹੋ, ਮਾਰ ਲਾ ਬਾਜ।
ਆ ਮਾਰਦਾ।
ਆਹੋ।
ਏ ਕੁੜੇ ਭਾਬੀ ਛਿੰਦੋ ਮਿੰਦੋ ਤਾਰਾ।
ਆਵੇ ਮੁੰਡਿਆ।
ਏ ਆ ਜਾਓ, ਸਾਡਾ ਵੀ ਸਾਰੋ।
ਮਰ ਜਣੇ ਜੋਗਾ ਨਾ ਬਿਮਾਰੀ ਬਣਿਆ।
ਏ ਹਾਂ ਭਾਬੀ।
ਤੇਰੀ ਮੈਂ ਇੱਕੋ ਇੱਕ ਭਰਜਾਈ ਆ, ਬਾਕੀ ਸਭ ਠੀਕ ਹੈ।
ਹਾਂ ਭਾਬੀ। ਬਾਕੀ ਸਾਲੀਆਂ ਹਾਨੋ ਹੋਈਆਂ ਆ। ਇਹ ਭਰਜਾਈ ਨੂੰ ਵੀ ਇੱਧਰ ਆਏ।
ਮੈਂ ਕਿਹਾ ਮੇਰੀ ਗੱਲ ਸੁਣ, ਤੂੰ ਸਾਨੂੰ ਕਿਵੇਂ ਚੇਤਾ ਕੀਤਾ?
ਭਾਬੀ, ਮੇਰਾ ਵਿਆਹ ਆ।
ਤੇਰਾ ਵਿਆਹ?
ਹੋਰ।
ਬਿਮਾਰੀ ਪੈਣਾ, ਜਿਹਨੇ ਤੈਨੂੰ ਕੁੜੀ ਦੇਣੀ ਆ, ਆ ਖੂਹ ਚ ਧੱਕਾ ਦੇ ਕੇ ਮਾਰ ਨਾ ਦੇਣਾ ਉਹਨੂੰ।
ਹਾਂ। ਲੈ ਦੱਸੋ ਜੀ, ਸਾਲਿਓ ਖੂਹ ਚ ਸੁੱਟ ਕੇ ਖਰਾਬ ਕਰ ਦਿਓ।
ਹਾਂ।
ਕਿਸੇ ਗਰੀਬ ਦਾ ਫੁਲਕਾ ਪਾਣੀ ਦਾ ਪੱਕਦਾ ਕਰਿਓ।
ਬਿਮਾਰੀ ਪੈਣਾ ਨਾ ਹੋਵੇ ਤਾਂ। ਵੇ ਤੇਰਾ ਵਿਆਹ?
ਹਾਂ ਹਾਂ।
ਮੈਂ ਕਿਹਾ ਮੇਰੀ ਗੱਲ ਸੁਣ, ਚੱਲ ਮੈਂ ਮੰਨ ਲੈਣੀ ਤੇਰਾ ਵਿਆਹ ਆ।
ਹਾਂ ਭਾਬੀ। ਹਾਂ ਹਾਂ ਹਾਂ।
ਕਹਿੰਦੇ ਹੁੰਦੇ ਜਦ ਕਿਸੇ ਦਾ ਵਿਆਹ ਹੁੰਦਾ ਤਾਂ ਸ਼ਗਨ ਵਿਹਾਰ ਪੂਰੇ ਕਰੀਦੇ ਆ।
ਹਾਂ। ਪੂਰੇ ਪੂਰੇ।
ਮੈਂ ਕਿਹਾ ਪੂਰੇ ਕਰੀਦੇ ਆ।
ਹਾਂ ਭਾਬੀ।
ਪਹਿਲਾਂ ਚੌਂਕਾ ਪੂਰਨਾ।
ਭਾਬੀ, ਚੌਂਕਾ ਦਾ ਪੂਰਨਾ, ਮੇਰੀ ਗੱਲ ਸੁਣੋ।
ਹਾਂ।
ਪਹਿਲਾਂ ਜਗ੍ਹਾ ਸੁੱਚੀ ਕਰੋ।
ਵੇ ਸੁੱਚੀ, ਮੇਰੀ ਗੱਲ ਸੁਣ, ਪਿੰਡ ਦੇ ਵਿੱਚੋਂ ਗਾਂ ਦਾ ਗੋਹਾ?
ਹਾਂ ਹਾਂ। ਹਾਂ ਹਾਂ, ਗਾਈ ਦਾ ਗੋਹਾ।
ਆਪਣੇ ਪਿੰਡ ਦੇ ਵਿੱਚ ਗਾਂ ਤਾਂ ਕੋਈ ਹੈ ਨਹੀਂਗੀ।
ਫਿਰ ਮੱਝ ਦਾ ਦੇਖ ਲਓ।
ਵੇ ਮੱਝ ਵੀ ਹੈ ਨਹੀਂਗੀ।
ਫਿਰ ਕੱਟੇ ਦਾ ਦੇਖ ਲਓ।
ਬਿਮਾਰੀ ਪੈਣਾ ਕੱਟਾ ਵੀ ਹੈ ਨਹੀਂਗਾ।
ਹੁਣ ਜਗ੍ਹਾ ਤਾਂ ਸੁੱਚੀ ਕਰਨੀ ਆ।
ਆਹੋ।
ਫਿਰ ਸਾਲੇ ਹੱਥੇ ਕਿਸੇ ਨਿਆਣੇ ਦੀ ਟੱਟੀ ਟੁੱਟੀ ਦੇਖ ਲਓ।
ਉਹ ਬਿਮਾਰੀ ਪੈਣਾ ਨਾ ਹੋਵੇ ਤਾਂ ਚੌਂਕਾ ਗੰਦਾ ਕਰਨਾ ਆ।
ਆਹੋ, ਐਦਾਂ ਕਰੋ ਫਿਰ।
ਮੈਂ ਕਹਿੰਦਾ ਹਾਂ।
ਨਾਲੇ ਦਾ ਗੰਦੇ ਜਲ ਦਾ ਛਿੱਟਾ ਮਾਰੋ।
ਉਹ ਬਿਮਾਰੀ ਪੈਣਾ ਗੰਗਾ ਜਲ ਦਾ ਹੁੰਦਾ ਆ।
ਆ ਗੰਗਾ ਜਲ ਦਾ।
ਆਹੋ।
ਚੌਂਕਾ ਪੂਰੋ ਫਿਰ, ਆ ਜਾਓ।
ਮੈਂ ਕਿਹਾ ਚੌਂਕਾ, ਚਲੋ।
ਆ ਜਾਓ, ਆ ਜਾ ਕੁੜੀਏ, ਕੰਮ ਕਰਿਆ ਕਰੋ।
ਚੌਂਕਾ ਪੂਰਨ ਦੀ ਗੋਰੀ ਕੀ ਕੋਸ਼ ਮੰਗਦੀ, ਚੌਂਕਾ
ਹੈਲੋ।
ਚੌਂਕਾ
ਪੂਰਨ ਦੀ ਗੋਰੀ ਕੀ ਕੋਸ਼ ਮੰਗਦੀ,
ਚੌਂਕਾ ਭਰਦੀ ਗੋਰੀ ਕੀ ਕੋਜ ਮੰਗਦੀ, ਚੌਂਕਾ ਭਰਦੀ ਗੋਰੀ ਕੀ ਕੋਜ ਮੰਗਦੀ,
ਚੌਂਕਾ ਪੂਰਨ ਦੀ ਗੋਰੀ ਮੂਲੀ ਗੰਢਾ ਮੰਗਦੀ, ਚੌਂਕਾ ਪੂਰਨ ਦੀ ਗੋਰੀ ਮੂਲੀ ਗੰਢਾ ਮੰਗਦੀ।
ਚੌਂਕਾ ਭਰਦੀ ਗੋਰੀ ਗੁੱਲੀ ਡੰਡਾ ਮੰਗਦੀ।
ਬਿਮਾਰੀ ਪੈਣਿਆ ਜੋਗਣਿਆ, ਬੇ ਮੂਲੀ ਗੰਢਾ ਹੁੰਦਾ ਆ।
ਹਾਂ। ਹਾਂ। ਅੱਛਾ, ਮੈਂ ਕਿਹਾ ਖਬਰ ਗੁੱਲੀ ਡੰਡਾ ਹੁੰਦਾ ਆ।
ਬਿਮਾਰੀ ਪੈਣਾ ਗੁੱਲੀ ਡੰਡਾ ਕੀ ਕਰਨਾ ਖੇਡ।
ਚਲੋ ਆ ਜਾ ਫਿਰ। ਚੌਂਕਾ ਭਰਦੀ ਗੋਰੀ ਕੀ ਕੋਜ ਮੰਗਦੀ,
ਚੌਂਕਾ ਪੂਰਨ ਦੀ ਗੋਰੀ ਕੀ ਕੋਸ਼ ਮੰਗਦੀ, ਚੌਂਕਾ ਪੂਰਨ ਦੀ ਗੋਰੀ ਪੰਜ ਭਾਂਡੇ ਮੰਗਦੀ, ਚੌਂ
ਚੌਂਕਾ ਭਰਦੀ ਗੋਰੀ ਪੰਜ ਆਂਡੇ, ਪੰਜ ਆਂਡੇ।
ਬਿਮਾਰੀ ਪੈਣੇ ਆ, ਪੰਜ ਭਾਂਡੇ ਹੁੰਦੇ ਆ।
ਏ ਹੋਲੀ ਮਾਰ, ਜੇ ਮੈਂ ਮਾਨ ਤੇ ਆ ਗਿਆ ਨਾ, ਸਾਰੀਆਂ ਵੀਹ ਵਾਰੀ ਕੰਧਾਂ 'ਚ ਵੱਜੂ।
ਹਾਂ ਫੇਰ ਬਿਮਾਰੀ ਪੈਣਾ ਨਾ ਹੋਵੇ ਤਾਂ ਜਾਜਣੇ ਜੋਗਾ।
ਐਡਾ ਮੋਟਾ ਹੈ।
ਆ ਜਾ, ਚੌਂਕਾ ਪੂਰ ਹੋ ਗਿਆ।
ਮੈਂ ਤਾਂ
ਬੇ ਗੱਲ ਸੁਣ ਮੇਰੀ,
ਮੇਰੀ ਗੱਲ ਐਦਾਂ ਕਰ, ਨਿੱਕੀ ਛਿੱਕੀ ਤੋਂ ਪਹਿਲਾਂ ਛੇਤੀ ਛੇਤੀ ਚੜ੍ਹਦੇ ਪਾਸੇ ਨੂੰ ਮੂੰਹ ਕਰਕੇ ਬਹਿ ਜਾ।
ਮਾਈਆਂ ਮੁਈਆਂ ਦੇਖ ਭਾਬੀ, ਮੈਂ ਹਜੇ ਨਿਆਣਾ ਬੱਚਾ ਆ, ਮੈਨੂੰ ਨਹੀਂ ਪਤਾ ਚੜਦਾ ਪਾਸਾ ਕਿੱਧਰ ਨਾ ਹੁੰਦਾ।
ਆਹੋ ਬੇ ਕਿਸੇ ਸਿਆਣੇ ਨੂੰ ਪੁੱਛ ਲੈ।
ਸਿਆਣੇ ਨੂੰ ਆ ਬੈਠਾ ਦਾੜੀ ਵਾਲਾ ਇੱਕ।
ਆਹੋ
ਹੋਰ ਪਾਪਾ ਕਹਤਾ ਪੈਰੀ ਪੈਣੀ ਹੈ?
ਮਾਰੀ ਪੈਰੀ ਪੈਣਾ ਕਹਿ ਮਰ ਜਾਣੇ ਜੋਗਿਆ।
ਆ ਪੈਰੀ ਪੈਣਾ, ਪੈਰੀ ਪੈਣਾ, ਮੈਂ ਭਾਬੀ ਦੀ ਫੀਲਿੰਗ ਲਈ ਜਾਣਾ। ਹੋਰ ਪਾਪਾ ਸਿਹਤਾਂ ਕਿੱਦਾਂ? ਬੀਬੀ ਹੈਗੀ ਆ? ਸ਼ੁਕਰ ਮੈਂ ਕਿਹਾ ਮੈਨੂੰ ਤੋਰੇ ਦਿੱਤੀ।
ਉਹ ਬਿਮਾਰੀ ਪੈਣਿਆ।
ਹੋਰ ਪਾਪਾ ਠੀਕ ਠਾਕ ਵਾ? ਪਾਪਾ ਮੇਰੀ ਗੱਲ ਸੁਣ, ਮੇਰਾ ਹੈਗਾ ਵਿਆਹ, ਮੈਨੂੰ ਦੱਸ ਚੜਦਾ ਪਾਸਾ ਕਿੱਧਰ ਵਾ? ਹਾਏ ਹਾਏ ਤੇਰਾ ਬੇੜਾ ਬੈਠਾ ਭਾਬੀ, ਇਹ ਕੰਮ ਖਰਾਬ ਹੋ ਗਿਆ।
ਕੀ ਹੋਇਆ? ਕਿਹੜੀ ਗੱਲੋਂ?
ਬੁੜਾ ਵੀ ਮੋਰੇ ਹੈਦਾਂ ਦਾ ਹੀ ਆ।
ਕੀ ਕਹਿੰਦਾ?
ਪਤਾ ਕਿਆ ਕਹਿੰਦਾ?
ਕੀ ਕਹਿੰਦਾ
ਮੈਂ ਕਿਹਾ ਪਾਪਾ ਚੜਦਾ ਪਾਸਾ ਕਿੱਧਰ ਵਾ?
ਫਿਰ?
ਕਹਿੰਦਾ ਪੁੱਤ ਆਪੇ ਦੇਖ ਲੈ, ਸਾਨੂੰ ਵੀ ਚੜ੍ਹੇ ਨੂੰ ਸਾਲ ਹੋ ਗਏ ਆ।
ਬੇ ਘੋੜੀ ਚੜੇ ਨੂੰ ਬੜਾ ਟਾਈਮ ਹੋ ਗਿਆ।
ਮੈਂ ਘੋੜੀ ਨੂੰ ਕਹਿੰਦਾ ਹੋਰ ਪਾਪਾ ਸਾਲਾ ਕੋਠੇ 'ਤੇ ਚੜਦਾ।
ਬਿਮਾਰੀ ਭੈਣਾਂ ਨਾ ਹੋਵੇ ਤਾਂ ਐਦਾਂ ਕਰ, ਜਿੱਧਰ ਨੂੰ ਸੰਗਤ ਦਾ ਮੂੰਹ ਹੁੰਦਾ ਉਧਰਲੇ ਪਾਸੇ ਨੂੰ ਮੂੰਹ ਕਰਕੇ ਬਹਿ ਜਾ ਨਿੱਕੀ ਛਿੱਕੀ ਤੋਂ ਪਹਿਲਾਂ।
ਹਾਂਜੀ ਹਾਂਜੀ, ਅੱਛਾ ਐਨੂੰ ਐਨੂੰ ਬਹਿ ਗਏ, ਬਹਿ ਗਏ।
ਆਹੋ ਅੱਜ
ਆ ਕਿਹੜੀ ਹਰਾਮ ਦੀ ਨੇ ਛਿੱਕ ਮਾਰੀ?
ਮੈਂ ਕਿਹਾ ਜਿਹੜੀ ਬੰਗਿਆਂ ਵਾਲੀ ਕੁੜੀ ਆ, ਇਹ ਛਿੱਕੀ ਆ।
ਇਹ ਗੱਲ ਸੁਣ, ਤੈਨੂੰ ਪਤਾ ਸਗਨਾਂ ਦਾ ਕੰਮ ਆ, ਸਗਨਾਂ ਦਾ ਕੰਮ ਆ।
ਆਹੋ ਫਿਰ
ਬੰਦੇ ਨੇ ਮਸੀ ਮਸੀ ਦਾ ਵਿਆਹ ਕਰਾਣਾ, ਤੁਹਾਡਾ ਉੱਤੇ ਸੀਨ ਬਾਹਰ ਨਿਕਲ ਫਿਰਦਾ।
ਆਹੋ ਬਿਮਾਰੀ ਪੈਣਿਆ, ਉਹ ਕਹਿੰਦੀ ਤੇਰਾ ਵਿਆਹ ਆ, ਸਵੇਰੇ ਸਵੇਰੇ ਮੈਨੂੰ ਲੱਗੀ ਠੰਡ, ਸਵੇਰੇ ਸਵੇਰੇ ਨਹਾ ਲਈ ਮੈਂ, ਤਾਂ ਕਰਕੇ ਜ਼ੁਕਾਮ ਹੋਇਆ ਵਾ।
ਫੇਰ ਤਾਂ ਕਰੋ ਅੱਗ ਵਾਲਿਓ ਥੱਲੇ, ਉੱਪਰ ਬਿਠਾਲ ਦਿਓ, ਨਾਲੇ ਪਾਣੀ ਸੁੱਕ ਜੂਗਾ, ਨਾਲੇ ਇਹ ਸੁੱਕ ਜੂਗੀ।
ਕਾਤੇ ਬਿਮਾਰੀ ਪੈਣਾ ਨਾ ਹੋਵੇ ਤਾਂ।
ਆ ਜਾਓ ਆ ਜਾਓ, ਮਾਈਆਂ ਲਾਓ।
ਮੈਂ ਕਿਹਾ ਲੱਭ ਕੁੜੇ ਨੀ ਪਰਦੇਸੀ ਨੂੰ ਵਟਣਾ, ਲੱਭ
ਸਭ ਕੋਲੇ ਦੀ ਬਾਰੇ ਦੇਸੀ ਨੂੰ ਵੱਟ।
ਦੇਸੀ ਨੂੰ ਵਟਣਾ।
ਆਏ ਆਏ
ਲੱਭ ਕੁੜੇ ਨੀ ਪਰਦੇਸੀ। ਬੇ ਬਿਮਾਰੀ ਪੈਣਾ, ਮੇਰੀ ਗੱਲ ਸੁਣ।
ਏ ਤਾਇਆ, ਏ ਤਾਇਆ, ਤਾਇਆ ਤੇਰਾ ਕਰਾ ਸਿਆਪਾ ਸਾਲਿਆ।
ਉਹ ਫਟੇ ਮੂੰਹ ਤੇਰੇ, ਅਸੀਂ ਤੇਰਾ ਵਿਆਹ ਕਰਦੇ, ਤੂੰ ਸਿਆਪਾ ਕਰੀ ਜਾਂਦਾ, ਸਾਡਾ ਸਦਾਈਆ ਹੋਇਆ। ਆ ਆ
ਪਰੇ ਰਹਿ, ਪਰੇ ਰਹਿ, ਕਿਤੇ ਟੂਬ ਟੁੱਟ ਕੇ ਸਿਰ ਤੇ ਨਾ ਵੱਜੇ।
ਓਏ ਬੇਟੇ, ਓਏ ਹੋਏ, ਕਾਹਦੇ ਰੌਲਾ ਕਾਹਦੇ ਪਾਇਆ ਤੂੰ?
ਏ ਤਾਇਆ ਉਹਦੀ ਮਾਂ ਨੂੰ, ਸਾਲਿਆ ਤੇਰੀ ਨੂੰ।
ਕਿਆ ਗੱਲ ਹੋਈ ਓਏ? ਕਿਹਦੀ ਨੂੰ? ਦੁਰ ਫੇਟੇ ਮੂੰਹ ਤੇਰੇ, ਕਿਆ ਗੱਲ ਹੋਈ, ਰੌਲਾ ਕਾਹਦੇ ਪਾਇਆ ਤੂੰ?
ਮਾਈਆਂ ਲਾਣਾ ਬੰਦਾ ਮੂੰਹ ਨੂੰ ਲਾਵੇ, ਮਾਈਆਂ ਲਾਣਾ ਬੰਦਾ ਬਾਹਾਂ ਨੂੰ ਲਾਵੇ।
ਫੇਰ ਆਹੋ, ਕਿਆ ਗੱਲ ਹੋਈ?
ਭਰਾਵਾ ਸਾਰੀਆਂ ਸ਼ਟਰਿੰਗ ਸਟੋਰ ਚ ਨੂੰ ਜਾਂਦੀਆਂ।
ਦੁਰ ਫੇਟੇ, ਉਹ ਮਾਈਆਂ ਚੱਜ ਨਾਲ ਲਵਾ ਲੈ ਜੇ ਰੌਲਾ, ਵਿਆਹ ਕਰੀਏ ਤੇਰਾ।
ਹਾਂ ਛੇਤੀ ਭਾਬੀ ਢੰਗ ਨਾਲ ਮਾਈਆਂ ਲਾਓ।
ਚੱਲ ਆ ਜਾਓ।
ਓ ਲੱਭ ਕੂੜੇ ਨੀ ਪਰਦੇਸੀ ਨੂੰ ਵਟਣਾ।
ਲੱਭ ਕੁੜੇ ਨੀ, ਲੱਭ ਕੁੜੇ ਨੀ ਪਰਦੇਸੀ ਨੂੰ ਵਟਣਾ, ਲੱਭ
ਨੂੰ ਵਟਣਾ।
ਏ ਓ ਤਾਇਆ,
ਓਏ ਹੁਣ ਕਿਆ ਹੋਇਆ ਓਏ? ਉਹ ਕਿਆ ਗੱਲ ਹੋ ਗਈ ਹੁਣ?
ਏ ਤਾਇਆ, ਮਾਈਆਂ ਲਾਣਾ ਬੰਦਾ ਬਾਹਾਂ ਨੂੰ ਲਾਵੇ, ਮਾਈਆਂ ਲਾਣਾ ਗੱਲਾਂ ਲਾਵੇ, ਮਾਈਆਂ ਲਾਣਾ ਉੱਥੇ ਲਾਵੇ।
ਕਿਆ ਹੋਇਆ, ਕੀ ਹੋਇਆ ਫੇਰ? ਆਹੋ, ਉਹ ਕਿਆ ਗੱਲ ਹੋ ਗਈ ਹੁਣ?
ਭਰਾਵਾ ਸਾਰੀਆਂ ਚੁੰਡੀਆਂ ਵੜਦੀਆਂ।
ਉਹ
ਬੇ ਗੱਲ ਸੁਣ, ਮਾਜਣਾ ਚੂੰਡੀਆਂ ਨਹੀਂ ਵੜਦੀਆਂ।
ਹਾਂ ਹਾਂ ਹੈ ਮੂੰਹ ਦੀਆਂ ਪਾਈਆਂ ਆ।
ਤੇਰੇ ਪਤਾ ਨਵੇਂ ਸਮੇਂ ਵਿਆਹ ਹੋਏ ਹੋਆ, ਹੱਥਾਂ ਵਿੱਚ ਮੁੰਦੀਆਂ ਪਾਈਆਂ ਆ।
ਓਏ
ਉਹ ਬਿਮਾਰੀ ਪੈਣੇ, ਮੁੰਦੀਆਂ ਨਹੀਂ ਪਾਈਆਂ।
ਅੱਛਾ ਆਹ ਛਾਪਾ ਮੁੰਦੀਆਂ, ਛਾਪਾ ਛੱਲੇ ਹੈਦਾ ਕਹਿ
ਹਾਂ,
ਛਾਪਾ।
ਹਰਾਮ ਦੀਏ। ਐਸਾ ਤੇਰਾ ਮੂੰਹ ਜਿਹਦਾ ਓਤਰੀ ਮਸੀਹ ਲੱਪੀ ਹੁੰਦੀ ਹੈ।
ਓਏ ਬਿਮਾਰੀ ਪੈਣੀਆਂ ਰੰਡੇ ਨਾ ਉਹ ਮਰ ਜਵੇ ਤੂੰ, ਮੈਂ ਕਹਿੰਦਾ ਪਹਿਲੇ ਡੰਡਾ ਹੋ ਜਵੇ।
ਓਏ ਉਹ ਭਾਬੇ ਨੂੰ ਨਹੀਂ ਏਦਾਂ ਕਹੀਦਾ ਹੁੰਦਾ, ਸ਼ਗਨਾਂ ਦਾ
ਨਾ ਨਾ ਭਾਬੀ ਕੋਈ ਗੱਲ ਨਹੀਂ। ਹੋਰ ਕਿੱਦਾਂ
ਮੈਂ ਮੈਂ ਸੁਰਮਾ ਹੀ ਨਹੀਂ ਪਾਣਾ, ਮੈਂ
ਕੰਮ ਹੈ।
ਭਾਬੀ?
ਮੈਂ ਚੱਲੀ।
ਮੇਰੀ ਗੱਲ ਸੁਣ, ਜੰਜ ਤੁਰਨੇ ਵਾਲੀ ਸੁਰਮਾ ਸੁਰਮਾ ਪਾ ਦੋ।
ਮੈਂ ਸੁਰਮਾ ਪਾਵਾਂ।
ਹਾਂ ਹਾਂ
ਸੁਰਮਾ ਪਵਾ ਲਓ।
ਹਾਂ,
ਹੋ ਪਾ ਦੇ ਭਾਬੀ ਇਹ ਨੀ ਸੁਰਮਾ ਰਾਮ ਦੀ ਹੱਡੀ ਚੋਂ, ਪਾ ਦੇ ਭਾਬੀ ਇਹ ਨੀ ਸੁਰਮਾ ਰਾਮ, ਪਾ ਦੇ ਭਾਬੀ,
ਰਾਮ ਦੀ ਹੱਟੀ ਪਾਦੇ ਭਾਬੀ ਏ ਨੀ ਸੁਰਮਾ ਰਾਮ ਦੀ ਹੱਟੀ ਦਾ,
ਪਾ ਦੇ ਭਾਬੀ ਇਹ ਨੀ ਸੁਰਮਾ, ਨੀ ਸੁਰਮਾ, ਨੀ ਸੁਰਮਾ, ਨੀ ਸੁਰਮਾ, ਨੀ ਸੁਰਮਾ, ਨੀ ਸੁਰਮਾ ਰਾਮ ਦੀ ਹੱਡੀ ਦਾ।
ਏ ਨੀ ਸੁਰਮਾ ਰਾਮ ਦੀ ਹੱਟੀ ਦਾ, ਪਾਦੇ ਭਾਬੀ ਏ ਨੀ ਸੁਰਮਾ ਰਾਮ ਦੀ ਹੱਟੀ ਦਾ,
ਬੇ ਮੇਰੀ ਗੱਲ ਸੁਣ, ਤੇਰਾ ਇੱਧਰ ਆ ਜਾ। ਆ ਪਹਿਲਾਂ ਛੋਟੀ ਤੋਂ ਪਾਉਣਾ ਕਿ ਵੱਡੀ ਤੋਂ?
ਹਾਂ ਹਾਂਜੀ,
ਪਹਿਲਾਂ ਛੋਟੀ ਤੋਂ ਪਾਉਣਾ ਕਿ ਵੱਡੀ ਤੋਂ?
ਦੇਖੋ ਜੀ, ਜਿਹਦੀ ਸਲਾਈ ਛੋਟੀ ਉਹ ਪਾ ਦੇਵੇ।
ਚੱਲ ਆ ਜਾ।
ਹਾਂ ਹਾਂ ਖੜ ਗਿਆ। ਹੋ ਪਾ ਦੇ ਭਾਬੀ ਇਹ ਨੀ ਸੁਰਮਾ ਰਾਮ ਦੀ ਹੱਡੀ ਚੋਂ।
ਭਾਬੀ ਏ ਨੀ ਸੁਰਮਾ ਰਾਮ ਦੀ ਹੱਟੀ ਦਾ, ਪਾਦੇ ਭਾਬੀ ਏ ਨੀ ਸੁਰਮਾ ਰਾਮ ਦੀ ਹੱਟੀ ਦਾ।
ਹਾਏ ਬਸ ਕਰ ਭਾਬੀ।
ਮੈਂ ਕਿਹਾ ਚੱਲ, ਸੁਰਮਾ ਤੇਰੇ ਗਿਆ ਪੈ,
ਮੈਂ ਕਿਹਾ ਟਿੱਕਾ ਵੀ ਲਾ ਦੇਵਾਂ, ਨਜ਼ਰ ਨਾ ਲੱਗ ਜਾਵੇ।
ਆਹੋ ਉਦਾਂ ਹੀ ਬਹੁਤ ਸੋਹਣਾ ਨਾ ਮੈਂ।
ਸੁਰਮਾ ਤੇਰੇ ਗਿਆ ਪੈ।
ਹਾਂ ਭਾਬੀ, ਸ਼ਗਨ ਲੈਣਾ ਭਾਬੀ?
ਏਦਾਂ ਕਰ, ਸਾਨੂੰ ਸ਼ਗਨ ਦੇ ਦੇ ਕੱਲੀ ਕੱਲੀ ਦਾ।
ਲੈ ਭਾਬੀ, ਮੈਂ ਤੈਨੂੰ ਨਾਰਾਜ਼ ਨਹੀਂ ਕਰਨਾ, ਮੈਂ ਤੈਨੂੰ ਨਾਰਾਜ਼ ਨਹੀਂ ਕਰਨਾ।
ਆਹੋ, ਆ ਜਾ। ਪਹਿਲਾਂ ਲੰਬੋ ਨੂੰ ਦੇ।
ਪਹਿਲਾਂ ਮੈਨੂੰ ਦੇ
ਹਾਂ ਤੂੰ ਲੈ ਲੈ ਪਹਿਲਾਂ। ਮੈਂ ਤੈਨੂੰ ਨਾਰਾਜ਼ ਨਹੀਂ ਕਰਨਾ।
ਦੇ।
ਐਦਾਂ ਕਰ, ਅੱਜ ਤੈਨੂੰ ਜਿੰਨੇ ਦੀ ਲੋੜ ਆਪੇ ਕੱਢ ਲਾ,
ਹਾਂ, ਹਾਏ ਸੱਚੀ ਕਿੰਨਾ ਖੁੱਲਾ ਦਿਲ ਹੋ ਗਿਆ ਤੇਰਾ।
ਕੱਢ ਲੈ, ਕੱਢ ਲੈ। ਹੋਰ ਹੋਰ ਇਹ ਠਹਿਲਾ ਠਹਿਲਾ ਠਹਿਲਾ, ਇਹ ਜੀ ਪਾਟੀ ਹੋ ਇੱਧਰ ਦੇਖ ਲੈ।
ਹਾਏ ਕੀ ਹੋਇਆ? ਹਾਂ
ਇਹ ਠਹਿਲਾ ਠਹਿਲਾ, ਇਹਦਾ ਵੀ ਚੇਤਾ ਭੁੱਲ ਗਿਆ ਥਵਾਨ ਦਾ।
ਹਾਂ, ਇਹ ਵੀ ਪਾਰਟੀ ਆ।
ਇਹ ਵੀ ਪਾਟੀ ਹੋ ਆ, ਹੁਣ ਗਵਲੀ ਰਹਿ ਗਈ ਹੈ ਜੀ।
ਫਿਰ ਹੁਣ ਰਹਿ ਕਿਹੜੀ ਗਈ? ਪਿੱਛੇ ਵਾਲੀ ਕੁੜੀ ਆ, ਪਿੱਛੇ ਵਾਲੀ ਚ ਕਰਦੀ ਆ।
ਹਾਂ ਇੱਥੋਂ ਕੱਢ ਲਓ।
ਇੱਧਰ ਹੋ, ਮਾਰ ਚਲੇ ਲੈਟ ਵੱਲ, ਇੱਧਰ ਹੋ।
ਹਾਂ ਲੈ,
ਆ ਬਿਮਾਰੀ ਪੈਣ ਓਏ,
ਤੇਰਾ ਬੇੜਾ ਬੈਠਿਆ ਤੇਰਾ। ਇਹ ਗੱਲ ਸੁਣ, ਇਹ ਭਾਬੀ, ਇਹ ਭਾਬੀ, ਇਹ ਹਾਏ ਹਾਏ ਕੁੜੀ ਮੈਨੂੰ ਟੱਟੀਆਂ ਟੁੱਟੀਆਂ ਲੱਗੀਆਂ।
ਉਹ ਕਿਆ ਗੱਲ ਹੋਈ ਓਏ?
ਬਿਮਾਰੀ ਪੈਣ
ਇਹ ਕਿਹੜੇ ਕਿਹੜੇ ਪਟਾਕੇ ਮਾਰਦੀ ਆ? ਇਹ ਸਾਡੇ ਨਿਆਣੇ ਵੀ ਸੁਰ ਚ ਮਾਰਦੇ ਆ, ਪਤਾ ਕਿੱਦਾਂ ਮਾਰਦੇ ਆ?
ਕਿੱਦਾਂ ਮਾਰਦੀ ਆ?
ਹੋ ਪੱਤ ਮੇਰਾ ਪੂੰ ਪੂੰ ਕਰਦਾ, ਪੱਤ ਮੇਰਾ ਗੱਜ ਕੇ ਵੱਜਦਾ, ਪੱਤ ਮੇਰਾ ਕਿਸੇ ਤੋਂ ਨਹੀਂ ਡਰਦਾ, ਪੱਤ ਮੇਰੇ ਝੂਟੇ ਲੈਂਦਾ, ਪੱਤ ਮੇਰਾ ਮਾਟੇ ਲੈਂਦਾ।
ਸ਼ਾਬਾ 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 ਸ਼ਾਬਾ
ਉਹ ਜੇ ਮੈਂ ਹੁੰਦਾ ਡਾਕਟਰ ਤੇ ਪੱਤ ਤੇ ਲਾਉਂਦਾ ਸੂਈ, ਕਿ ਪੱਤ ਮੇਰਾ ਉਈ ਉਈ ਕਰਦਾ, ਪੱਤ ਮੇਰਾ ਝੂਟੇ ਲੈਂਦਾ, ਪੱਤ ਮੇਰਾ ਮਾਟੇ ਲੈਂਦਾ, ਪੱਤ ਮੇਰਾ ਗੱਜ ਕੇ ਵੱਜਦਾ।
ਸ਼ਾਬਾ ਸ਼ਾਬਾ।
ਜੇ ਮੈਂ ਹੁੰਦਾ ਦਰਜੀ ਤੇ ਪੱਦ ਤੇ ਪਾਉਂਦਾ ਵਰਤ ਕੇ, ਪੱਤ ਮੇਰਾ ਸੋਹਣਾ ਲੱਗਦਾ, ਪੱਤ ਮੇਰਾ ਸੋਹਣਾ ਲੱਗਦਾ, ਪੱਤ ਨੂੰ ਨਜ਼ਰ ਨਾ ਲੱਗ ਜੇ, ਪੱਤ ਨੂੰ ਸ਼ਸ਼ੇ ਨਾ ਲੱਗ ਜੇ।
ਹਾਂ, ਠੀਕ, ਸ਼ਾਬਾ। ਅੱਛਾ,
ਜੇ ਮੈਂ ਹੁੰਦਾ ਪਾਇਲਟ, ਪਾਇਲਟ ਪਤਾ ਕੌਣ ਹੁੰਦਾ?
ਕਿਉਂ ਹੁੰਦਾ?
ਪਤਾ ਪਾਇਲਟ ਕੌਣ ਹੁੰਦਾ?
ਨਹੀਂ ਪਤਾ ਨਹੀਂ।
ਜਿਹੜਾ ਉੱਪਰ ਜਹਾਜ਼ ਚਲਾਉਂਦਾ।
ਹਾਂ,
ਜਦੋਂ ਜਹਾਜ਼ ਫਟਣ ਦੀ ਸੰਭਾਵਨਾ 'ਚ ਹੁੰਦਾ, ਫੇਰ ਪਾਇਲਟ ਛੂਟ ਪਾ ਕੇ ਥੱਲੇ ਨੂੰ ਆਉਂਦਾ।
ਫੇਰ ਠੀਕ ਹੈ।
ਉੱਥੇ ਪਤਾ ਕੀ ਲਿਖਿਆ ਮੈਂ?
ਕਿਆ ਲਿਖਿਆ?
ਹੋ ਜੇ ਮੈਂ ਹੁੰਦਾ ਪਾਇਲਟ ਤੇ ਪੱਦ ਤੇ ਪਾਉਂਦਾ ਛੂਟ ਕੇ, ਪੱਦ ਮੇਰਾ ਹਵਾ 'ਚ ਹੀ ਉੜਦਾ, ਪੱਦ ਮੇਰਾ ਹਵਾ 'ਚ ਹੀ ਉੜਦਾ, ਪੱਦ ਮੇਰਾ ਝੂਟੇ ਲੈਂਦਾ, ਪੱਦ ਮੇਰਾ ਮਾਟੇ ਲੈਂਦਾ, ਪੱਦ ਮੇਰਾ ਕਿਸ ਤੋਂ ਨਹੀਂ ਡਰਦਾ, ਪੱਦ ਮੇਰਾ ਕਿਸ ਤੋਂ ਨਹੀਂ ਡਰਦਾ।
ਸ਼ਾਬਾ ਸ਼ਾਬਾ ਸ਼ਾਬਾ
ਅੱਛਾ ਕਿ ਉਈ ਬੇ
ਮਰ ਜਾਣਿਆ, ਮੇਰੀ ਗੱਲ।
ਸੁਣ ਲੈ,
ਇਹ ਤਾਂ ਪਾਦਾ ਕਿ ਸ਼ੇਰ ਰੱਖਿਆ ਤੈਂ?
ਪਤਾ ਨਹੀਂ ਭਰਾਵਾ, ਪੈਂਦਾ ਬਹੁਤ ਉਹਦਾ।
ਟਾਈਮ ਕਿੰਨਾ ਹੋ ਗਿਆ?
ਟਾਈਮ ਇੱਕ ਵੱਜ ਕੇ ਪੌਣੇ ਦੋ।
ਉਹ ਫੀਟੇ ਮੂੰਹ ਬਿਮਾਰੀ ਪੈਣੇ, ਸਿਖਰ ਦੁਪਹਿਰੇ ਇੱਥੇ ਹੋ ਗਿਆ, ਬਰਾਤ ਨੂੰ ਉਡੀਕਦੇ ਹੁਣੀ, ਬਰਾਤ ਛੇਤੀ ਲੈ ਕੇ ਚੱਲ।
ਉਹ ਕਾਕਾ ਅਜੇ ਧੂਪ ਪਾਣਾ ਪਰ ਜਠੇਰਿਆਂ ਦਾ ਤੂੰ ਉੱਤੇ ਟਾਈਮ ਬਹੁਤ ਲਾਤਾ।
ਆਹੇ ਵੀ ਗੱਲ ਹੈ।
ਆਹੋ, ਉਹ ਜਠੇਰਿਆਂ ਦਾ, ਵੱਡੇ ਵਡੇਰਿਆਂ ਦਾ, ਬਜ਼ੁਰਗਾਂ ਦਾ ਧੂਪ ਪਾਣਾ ਆਪਾਂ।
ਕਿਹਦਾ ਤੂੰ ਪਾਣਾ ਓਏ? ਉਹ ਕਾਹਤੇ ਪਾਣਾ?
ਉਹ ਕਾਕਾ ਪਾਈਦਾ ਹੁੰਦਾ ਵਿਆਹ ਤੋਂ ਪਹਿਲਾਂ, ਸ਼ਗਨਾਂ ਦਾ ਕੰਮ ਆ।
ਮੈਨੂੰ ਇੱਕ ਗੱਲ ਦੱਸ, ਜਦੋਂ ਬੜੇ ਵਡੇਰਿਆਂ ਦਾ ਵਿਆਹ ਸੀਗਾ, ਉਹਨਾਂ ਨੇ ਮੇਰੇ ਨਾਂ ਦਾ ਪਾਇਆ ਸੀਗਾ?
ਹਾਂ ਆਹੋ, ਦੁਰ ਫਿੱਟੇ ਮੂੰਹ, ਉਹ ਤੂੰ ਤਾਂ ਜੰਮਿਆ ਵੀ ਨਹੀਂ ਸੀ।
ਅੱਛਾ ਅੱਛਾ, ਕਿੱਦਾਂ ਪਾਣਾ, ਕਿੱਦਾਂ ਪਾਣਾ?
ਆਹੋ, ਆਪਣੇ ਬਜ਼ੁਰਗਾਂ ਨੂੰ ਧਿਆਨ ਪੈਂਦਾ ਸਦਾਈਆ। ਜਿੱਦਾਂ ਮੈਂ ਕਹਿਣਾ ਉਦਾਂ ਕੀ ਧਿਆਨ ਨਾਲ ਹੱਥ ਜੋੜ ਲੈ ਚੰਗੀ ਤਰ੍ਹਾਂ ਬਾਬਿਆਂ ਦਰਬਾਰ ਤੇ।
ਜੋੜ ਲੈ।
ਓਏ ਇਹ ਕੀ ਹੈ?
ਹਾਂ, ਸਿਆਣੇ ਪਤਾ ਕਿਆ ਕਹਿੰਦੇ ਆ?
ਕਿਆ ਕਹਿੰਦੇ ਆ?
ਕਹਿੰਦੇ ਥੋੜੀ ਮੰਗ ਲਓ, ਸੁਥਰੀ ਮੰਗ ਲਓ।
ਉਹ ਫਿਰ ਠੀਕ ਹੈ, ਸੁਥਰੀ ਬਹੁਤ ਮੰਗਦਾ ਤੂੰ, ਹੱਥ ਜੋੜ, ਸੁਥਰੀ ਰਹਿਣ ਦੇ ਮੰਗਣ।
ਆ ਜਾਓ, ਆ ਜਾਓ।
ਤੂੰ ਕਹੇ ਹੇ ਜਠੇਰਿਓ, ਵੱਡੇ ਵਡੇਰਿਓ, ਬਜ਼ੁਰਗੋ, ਪਿੱਤਰੋ ਮੇਰਿਓ, ਤੁਹਾਡੇ ਨਾਂ ਦਾ ਧੂਫ।
ਐ ਜਠੇਰਿਓ, ਤਿੱਤਰੋ, ਮਿੱਤਰੋ, ਪੁੱਤਰੋ ਮੇਰਿਓ।
ਓਏ ਸਦਾਈਆ ਸਰਾਫ ਲੱਗਣਾ ਜਠੇਰਿਆਂ ਦਾ, ਮਸੀ ਤੇਰਾ ਵਿਆਹ ਹੋਣ ਲੱਗਾ।
ਫੇਰ ਕਿੱਦਾਂ ਕਹਿਣਾ?
ਤੂੰ ਕਹੇ ਹੇ ਜਠੇਰਿਓ, ਵੱਡੇ ਵਡੇਰਿਓ, ਬਜ਼ੁਰਗੋ, ਪਿੱਤਰੋ ਮੇਰਿਓ, ਤੁਹਾਡੇ ਨਾਂ ਦਾ ਧੂਫ।
ਤੁਹਾਡੇ ਨਾਂ ਦਾ ਧੂਫ।
ਹੌਲੀ ਪਾਈ ਦਾ ਧੂਫ।
ਕਿਆ ਗੱਲ, ਬਾਬੇ ਦੇ ਮੱਥੇ 'ਤੇ ਵੱਜਣ ਲੱਗਿਆ?
ਉਹ ਫਿੱਟ। ਇੱਕ ਆਪਣਾ ਤਾਇਆ ਹੁੰਦਾ ਸੀ, ਇੱਕ ਤਾਈ ਹੁੰਦੀ ਸੀ।
ਕਿਹੜੀ?
ਔਤ ਇੱਕ ਤਾਈ ਹੁੰਦੀ ਸੀ ਆਪਣੀ ਸੁਪਰ ਸਬਰਾਈ, ਔਤ ਚਲ ਗਈ ਆ।
ਆਹੋ, ਉਹ ਵੀ ਮਰ ਗਈ।
ਹੋਰ ਔਤ ਗਈ ਔਤ, ਉਹਦਾ ਧੂਪ ਆਲਾ ਪਹਿਲਾਂ ਤੰਗ ਕਰੂਗੀ ਕਿਤੇ ਫਿਰ।
ਅੱਛਾ, ਪਾਲਾ ਪਾਲਾ ਪਾਲਾ।
ਤੇ ਤਾਈ ਸੁਪਰ ਸਬਰਾਈ, ਤੇਰੇ ਨਾਂ ਦਾ ਧੂਫ।
ਏ ਤਾਈ, ਸਾਰੇ ਪਿੰਡ ਦੀ ਭਰਜਾਈ, ਤੇਰੇ ਪਿੱਛੇ ਭੂਤ।
ਓਏ ਉਹ ਸਦਾਈਆ ਔਤ ਕਿਉਂ ਕੋਈ ਪੰਗਾ ਪੈ ਜਾਣਾ ਤੇਰੇ ਵਿਆਹ ਚ ਸਦਾਈਆ।
ਫੇਰ ਕਿੱਦਾਂ ਕਹਿਣਾ?
ਤੂੰ ਕਹੇ ਹੇ ਤਾਈ ਸੁਪਰ ਸਬਰਾਈ, ਤੇਰੇ ਨਾਂ ਦਾ ਧੂਫ।
ਹੈ ਤਾਈ ਸੁੰਬਰ ਕੇ ਖੂੰਜੇ ਨਨ ਲਾਈ।
ਉਹ ਦੁਰ ਫਿੱਟ, ਤਾਈ ਆ ਭਰਾਵਾ ਉਹ।
ਅੱਛਾ,
ਇਹ ਤਾਈ ਸੁਪਰ ਸਬਰਾਈ, ਤੇਰੇ ਨਾਂ ਦਾ ਧੂਫ ਹੈ ਤੱਕ।
ਏ ਤਾਈ ਸੁਬਹ ਸੁਬਰਾਈ, ਤੇਰੇ ਨਾਲ ਤੂੰ ਬਾਹਰ।
ਉਹ ਬੇਟੇ ਮੈਂ ਇੰਨਾ ਖਿਜਿਆ ਕਾਹਤੇ ਪਿਆ ਹੁਣ? ਹੌਲੀ ਪਾਈ ਦਾ ਤੂੰ ਹੌਲੀ।
ਅੱਛਾ, ਹੋਲੀ ਭਾਈ ਦਾ।
ਆ ਆਹੋ
ਅੱਛਾ, ਹੋਲੀ ਭਾਈ ਦਾ ਕਿਤਾ ਕੋਈ ਨੀ।
ਕਾਕਾ ਗੱਲ ਸੁਣ, ਚੱਲੀਏ ਹੁਣ ਆਪਾਂ।
ਹਾਂਜੀ, ਨਹੀਂ, ਇੱਕ ਹੋਰ ਹੋਰ ਵੀ ਕੁਛ ਰਹਿੰਦਾ ਹੈ?
ਹੋਰ ਕਿਆ ਰਹਿੰਦਾ?
ਤਾਇਆ ਤੂੰ ਆ
ਤਾਏ ਦਾ ਪਾ ਪਾਲੀ ਦਾ ਵੀ ਧੂਫ।
ਆ ਪਾ ਲਓ ਫੇਰ ਵੀ
ਤੂੰ ਕਹੇ ਇਹ ਤਾਇਆ ਗੈਂਡਿਆ, ਤੇਰੇ ਨਾਂ ਦਾ ਧੂਫ।
ਇਹ ਤਾਇਆ ਮੇਰੇ ਸਾਲਿਆ, ਤੇਰੇ ਨਾਂ ਦਾ।
ਓਏ ਮਾਮਾ ਜਠੇਰਿਆਂ ਨੂੰ ਵੀ ਗਾਲਾਂ ਕੱਢੀ ਜਾਂਦਾ, ਤੇਰਾ ਵਿਆਹ ਨਹੀਂ ਹੋਣਾ ਮੈਨੂੰ ਲੱਗਦਾ।
ਆ ਨਹੀਂ ਕਰਾਣਾ ਭਰਾਵਾ, ਚੱਲ ਚਲੀਏ।
ਚੱਲ ਵੀ ਚੱਲੀਏ ਹੁਣ, ਚੱਲੀਏ।
ਜੇ ਕੋਈ ਚੀਜ਼ ਚੂ ਤੇ ਚੇਤਾ ਭੁੱਲ ਗਿਆ, ਚੇਤੇ ਕਰਾ ਦੂੰਗਾ ਮੈਂ।
ਆ ਕਰਾ ਦੀ, ਕਰਾ ਦੀ ਚੇਤੇ ਮੈਨੂੰ, ਆ ਜਾ ਆ ਜਾ ਆ ਜਾ ਛੇਤੀ ਆ ਯਾਰ, ਟਾਈਮ ਬਹੁਤ ਹੋ ਗਿਆ।
ਚਲੋ ਬੱਚੋ ਜੀ, ਕੁਛ ਨੰਦੂ ਭੰਗ ਪੀਤੀ ਹੋਇਆ।
ਉਹ ਕਾਕਾ ਆ ਜਾ ਤਾਂ ਉਦੋਂ ਤੂੰ ਪਿੱਛੇ ਰਹਿ ਗਿਆ ਮੈਨੂੰ ਲੱਗਦਾ, ਲੇਟ ਹੋ ਜਾਣਾ ਆਪਾਂ ਜਾਂਦੇ ਨੂੰ।
ਚਲੋ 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 ਚਲੋ, ਭੱਜ।
ਓਏ ਫੇਰੇ ਮੂੰਹ ਤੇ। ਓਏ
ਏ ਤਾਇਆ,
ਉਹ ਕਾਕਾ ਗੱਲ ਸੁਣ ਮੇਰੀ, ਤੇਰਾ ਗੱਲ ਕੀ ਹੈ ਤੈਨੂੰ?
ਏ ਤਾਇਆ, ਇਹ ਉਹ ਲੈ ਲੈ, ਉਹ ਲੈ ਲੈ।
ਉਹ ਕਿਆ ਹੋਏ?
ਗੋਲ ਗੋਲ ਕੁੱਤੀ ਦੇ ਥਣ ਵਰਗੇ ਚੁਹਾਰੇ।
ਗੋਲ ਗੋਲ ਕੀ? ਉਹ ਛਾਰੇ ਹੈਗੇ ਹੈਗੇ, ਆ ਜਾ।
ਆ ਜਾ ਫਿਰ।
ਆਹੋ
ਇਹ ਤਾਇਆ, ਇਹ ਤਾਇਆ ਉਹ ਲੈ ਲਿਆ, ਉਹ ਜਿਹੜਾ ਗੋਲ ਗੋਲ ਹੁੰਦਾ, ਜਿਹਦੇ ਸਿਰ ਪਰ ਵਾਲ ਬਹੁਤ ਹੁੰਦੇ ਆ।
ਉਹ ਕਿਆ ਗੱਲ ਹੋ ਗਈ? ਉਹ ਕਿਆ ਹੋਏ? ਗੋਲ ਗੋਲ। ਅੱਛਾ, ਖੋਪਾ ਖੋਪਾ।
ਖੋਪਾ ਖੋਪਾ ਖੋਪਾ।
ਹਾਂ, ਆ ਜਾ, ਲੈ ਲੈ, ਆ ਜਾ।
ਚੱਲ ਚੱਲੀਏ ਫਿਰ। ਇਹ ਤਾਇਆ,
ਉਹ ਫਿਰ ਉੱਪਰੇ ਚੜੀ ਜਾਂਦਾ। ਕਿਆ ਹੁਣ ਕਿਆ ਗੱਲ ਹੋ ਗਈ?
ਇਹ ਤਾਇਆ, ਕੀ ਉਹ ਲੈ ਲੈ, ਉਹ ਲੈ ਲੈ, ਉਹ ਜਿਹੜੇ ਸਵਾਗੇ ਦੇ ਵਰਗੇ, ਫਾਲੇ ਵਰਗੇ ਹੁੰਦੇ, ਫਾਲੇ ਵਰਗੇ ਖੇਤਾਂ 'ਚ ਫੇਰੀ ਦੇ ਆ।
ਉਹ ਕਿਆ ਹੋਏ? ਕਾਲੇ ਵਰਗੇ। ਅੱਛਾ, ਉਹ ਕੰਗੀ ਚਲਾਠੀ।
ਆ ਕੰਗੀ ਚਲਾਠੀ
ਓਹੋ ਸਦਾਈਆ, ਉਹ ਤਾਂ ਘਰੇ ਰਹਿ ਗਈ ਆ।
ਵੇ, ਹੁਣ ਤੇਰੀ ਮਾਂ ਦੇ ਸਿਰ 'ਚ ਪਾਥੀ ਫੇਰਨੀ ਆ।
ਉਹ ਦੁਰ ਫੁੱਟ ਕਾਕਾ, ਕੋਈ ਗੱਲ ਨੀ, ਸਾਰਨਾ ਪੈਣਾ ਇੱਥੇ।
ਤਾਇਆ ਪਹੁੰਚ ਗਏ?
ਆਹੋ, ਪਹੁੰਚ ਗਏ ਆਪਾਂ।
ਹਾਂ, ਹੁਣ ਕਿੱਦਾਂ ਕਰਨੀ ਆ?
ਮੈਂ ਪੁੱਛ ਕੇ ਆਵਾਂ ਬਰਾਤ ਕਿੱਥੇ ਹੈ?
ਇਹ ਲੌਂਗ ਨੂੰ ਫਲਾਨਾ ਤੇ ਮਗੜਾ
ਆਹੋ, ਮੈਂ ਪੁੱਛ ਕੇ ਆਵਾਂ ਪਹਿਲਾਂ ਬਰਾਤ ਕਿੱਥੇ ਹੈ, ਆਪਣੇ ਤਾਰਨੀ ਉਹਨਾਂ ਨੇ।
ਤਾਂ ਪੁੱਛਿਆ ਆ ਤੇ ਪੁੱਛਿਆ, ਪੁੱਛਿਆ ਦੀ ਪੁੱਛ ਗਿਆ।
ਮੈਂ ਪੁੱਛ ਕੇ ਆਵਾਂ। ਉਹ ਘਰ ਵਾਲੇ, ਉਹ ਬਰਾਤ ਕਿੱਥੇ ਲਾਣੀ ਆ ਬਰਾਤ?
ਮੈਂ ਕਿਹਾ ਤਾਇਆ ਜੀ, ਜਿਹੜਾ ਆਪਣਾ ਪੈਲਸ ਵਾ ਉਹ ਤੇ ਬੁੱਕ ਵਾ, ਜਿਹੜਾ ਜੰਜ ਘਰ ਵਾ ਉਹ ਵੀ ਅੱਜ ਬੁੱਕ, ਉੱਥੇ ਮੀਟਿੰਗ ਵਾ।
ਹਾਂ, ਆਹੋ, ਹਾਂ, ਵਾਹ ਵੀ ਵਾਹ।
ਮੈਂ ਕਿਹਾ ਜਿਹੜਾ ਆਂਗਣਵਾੜੀ ਸਕੂਲ ਸੀ ਉੱਥੇ ਅੱਜ ਪੋਲੀਓ ਤੇ ਬੂੰਦਾਂ ਪਿਲਾਣੀਆਂ।
ਆਹੋ,
ਜਿਹੜਾ ਇੱਕ ਪਲਾਟ ਵੇਲਾ ਸੀ ਉੱਥੇ ਬੁੜੀ ਦਾ ਭੋਗ ਵਾ।
ਅੱਛਾ, ਹਾਂ, ਵਾਜੇ ਹੋ ਗਿਆ ਸਾਰਾ ਕੁਝ।
ਏਦਾਂ ਮੈਂ ਕਿਹਾ ਅੱਜ ਹੋ ਗਿਆ ਸਾਰਾ ਕੁਛ, ਏਦਾਂ ਕਰਿਓ ਬਰਾਤ ਲਾ ਦਿਓ ਢੇਰਾਂ ਤੇ।
ਉਹ ਭਰਾਵਾ ਗੱਲ ਸੁਣੋ ਓਏ ਕਾਕਾ, ਉਹ ਕਹਿੰਦੇ ਢੇਰਾਂ ਤੇ ਲਾ ਦਿਓ ਬਰਾਤ।
ਹਾਂ ਹਾਂ, ਕਿਆ ਗੱਲ ਹੋਈ ਓਏ? ਹੁਣ ਦੱਸੋ, ਤੂੰ ਕਹ ਸਾਲਿਆ ਬਰਾਤ ਲੈ ਕੇ ਆਇਆ, ਲਿਫਾਫੇ ਨਹੀਂ ਚੁਗਣਾ ਆਇਆ ਉੱਥੇ।
ਹਾਂ, ਉਹ ਉਹਨਾਂ ਨੂੰ ਮੈਨੂੰ ਲੱਗਦਾ ਦੇਖਦਾ ਮੈਂ ਦੁਬਾਰਾ ਜੇ ਬਣ ਜਾਵੇ ਗੱਲ।
ਛੇਤੀ ਕਹਿ ਜਾ ਕੇ
ਉਹ ਮੁੰਡਾ ਵਿਆਹਣਾ ਹੈ, ਮੁੰਡਾ ਬਰਾਤ ਬੰਦੇ ਆਇਓ ਸਾਡੇ ਨਾਲ ਬਿਠਾ ਲੈਣੇ ਕਿਤੇ।
ਆਓ ਕਾ ਕੁੜੀ ਚੱਕ ਲਿਓ।
ਮੈਂ ਕਿਹਾ ਜੀ ਢੇਰਾਂ ਦੇ ਨਾਲ ਜਿਹੜਾ ਖਾਲੀ ਪਲਾਟ ਵਾ ਉੱਥੇ ਬਰਾਤ ਲਾ ਦਿਓ।
ਅੱਛਾ ਅੱਛਾ, ਮੈਂ ਪੂਰੀ ਗੱਲ ਨਹੀਂ ਸੁਣੀ।
ਐਦਾਂ ਭੌਂਕੋ।
ਕਾਕਾ ਗੱਲ ਸੁਣ ਓਏ, ਇੱਥੇ ਆਪਾਂ ਪਲਾਟ ਦੇ ਕੋਲ ਆ ਗਏ ਆ।
ਹਾਂਜੀ ਹਾਂਜੀ, ਠੀਕ ਆ।
ਇੱਥੇ ਆਣਾ ਤੇਰੀਆਂ ਸਾਲੀਆਂ ਨੇ।
ਆਏ ਹਾਏ, ਮੈਨੂੰ ਨੀ ਪਤਾ ਸਾਲੀਆਂ ਕੌਣ ਹੁੰਦੀਆਂ।
ਸਾਲੀਆਂ ਜਾਣਦਾ ਤੂੰ ਕੌਣ ਹੁੰਦੀਆਂ?
ਲੈ ਸੱਚੀ ਗੱਲ ਆ, ਘਰ ਵਾਲੀ ਦੀ ਤਾਈਆਂ ਚਾਚੀਆਂ।
ਦੂਰ ਫਿੱਟੇ ਭੈਣਾਂ ਹੁੰਦੀਆਂ, ਸਦਾਈਆਂ ਉਹਦੀਆਂ ਭੈਣਾਂ।
ਅੱਛਾ, ਮੈਂ ਤੁਹਾਨੂੰ ਭੂਆ ਭੂਆ ਕਹੀ ਜਾਂਦਾ।
ਉਹ ਤੋਂ ਉਹ ਤੇਰੇ ਕੋਲ ਆ ਕੇ ਉਹਨਾਂ ਨੇ ਮੰਗਣੇ ਲੌਂਗ ਲੈਚੀ, ਉਹਨਾਂ ਦਾ ਰਿਵਾਜ ਹੁੰਦਾ ਹੈ।
ਆ ਸੁਣੀ ਜਾਈ, ਕਿਆ ਕਹਿੰਦਾ?
ਲੌਂਗ ਲੈਚੀਆਂ ਮੰਗਣੇ ਤੇਰੇ ਕੋਲੋਂ ਆ ਕੇ ਉਹਨਾਂ ਨੇ।
ਅੱਛਾ,
ਤੋ ਕਹਾ ਤਾਇਆ ਗਿਆ ਸ਼ਹਿਰ ਨੂੰ, ਟਰੰਕ ਨੂੰ ਲਾ ਕੇ ਜਿੰਦਾ, ਚਾਬੀ ਲੈ ਗਿਆ ਕੋਲ, ਉਹੀ ਆਊਗਾ ਤੇ ਉਹੀ ਲੌਂਗ ਲੈਚੀਆਂ ਦਊਗਾ।
ਲੈ ਮੈਂ ਤੇਰੀ ਗੱਲ ਮੈਂ ਰਿਪੀਟ ਕਰਨ ਲੱਗਿਆ, ਧਿਆਨ ਨਾਲ ਸੁਣ ਲਈ।
ਹਾਂ
ਕਿ ਉਹਨੇ ਤੇ ਮੈਂ ਕਿਹਾ ਮੰਗਣੀਆਂ ਲੌਂਗ ਲੈਚੀਆਂ।
ਹਾਂ,
ਕਹਿਣਾ ਤਾਇਆ ਲਾ ਗਿਆ ਜਿੰਦੇ ਨੂੰ ਟਰੰਕ,
ਓਏ ਤਾਇਆ ਲਾ ਗਿਆ ਟਰੰਕ ਨੂੰ ਜਿੰਦਾ।
ਤਾਇਆ ਲਾ ਗਿਆ ਟਰੰਕ ਨੂੰ ਜਿੰਦਾ, ਇੱਕ ਲੌਂਗ ਮੇਰੇ ਕੋਲ, ਉਹਦੇ ਕੋਲ ਤਾਇਆ ਆਉਂਗਾ, ਤਾਇਆ ਹੀ ਦਿੰਦਾ।
ਹਾਂ, ਉਹ ਫਿੱਟੇ ਏਦਾਂ ਕਹਿਣਾ। ਅੱਛਾ ਮੈਂ ਜਾਨਾ, ਸਾਲੀਆਂ ਭੇਜਦਾ ਤੇਰੀਆਂ, ਸੋਹਣਾ ਜਿਹਾ ਬਣ ਕੇ ਖੜ ਜਾ ਇੱਥੇ, ਧਿਆਨ ਨਾਲ ਕਾਹਤੇ ਭੇਜਾਂ।
ਠੀਕ ਆ, ਭੇਜ ਦੇ, ਭੇਜ ਦੇ, ਧਿਆਨ ਨਾਲ ਭੇਜੀ।
ਉਹ ਕੁੜੀਓ ਆਪਣਾ ਜੀਜਾ ਦੇਖ ਲਓ, ਬਰਾਤ ਆ ਗਈ ਬਾਹਰ।
ਇੱਥੇ ਕਿ ਬਹਿ ਜਾਂਦੇ ਆ।
ਮੈਂ ਕਿਹਾ ਜੀ
ਸੋਹਣਾ ਵੀ ਲੱਗਦਾ ਕਿ ਨਹੀਂ ਜੀਜਾ ਤੁਹਾਡਾ?
ਬਰਾਤ ਆ ਗਈ ਆ।
ਹਾਂ ਆ
ਹੋਰ ਹੋਰ
ਮੈਂ ਕਿਹਾ ਠੀਕ ਹੈ ਤਾਇਆ ਜੀ, ਹੁਣੇ ਜਾ ਆਨੇ ਆ।
ਸਾਲੀ ਤਾਲਾ ਜੀ ਦੀ, ਤਾਇਆ ਸਾਲਾ ਸਿਰ ਸਿੱਟਣ ਫਿਰਦਾ ਤੇਰੇ ਪਰ। ਅੱਜ ਹੁਣ ਚੇਪੀ ਲੱਗ ਗਈ।
ਬੋੜੀਆਂ ਗਵਾ ਜਾਂਦੀਆਂ ਉਹਨਾਂ ਦੀਆਂ, ਕਿਆ ਕਰਾਂ। ਮੈਂ ਕਿਹਾ ਮੇਰੀ ਗੱਲ ਸੁਣ ਭੈਣੋ, ਕਹਿੰਦੀ ਆ, ਕਹਿੰਦੇ ਜੀਜਾ ਆ ਗਿਆ ਆ ਔਰ ਜੀਜਾ ਆਪਣਾ ਕਹਿੰਦੇ ਸੋਹਣਾ ਹੀ ਬਹੁਤ ਆ, ਚਲੋ ਦੇਖ ਆਉਂਦੀਆਂ ਆ।
ਆਹੋ
ਨਹੀਂ, ਐਨੀ ਛੇਤੀ ਬਰਾਤ ਆ ਗਈ?
ਮੈਂ ਕਿਹਾ ਆ ਗਈ, ਨਾਲੇ ਲੌਂਗ ਲੈਚੀਆਂ ਲਿਆਣੀਆਂ, ਨਾਲੇ ਛੱਲੇ ਮੁੰਦੀਆਂ ਲਿਆਣੀਆਂ ਆ।
ਓ ਚੱਲ ਚਲੀਏ।
ਮੈਂ ਕਿਹਾ ਚੱਲ ਅੱਗੇ ਅੱਗੇ ਹੋ ਜਾ, ਤੂੰ ਅੱਗੇ ਹੋ ਜਾ, ਚੱਲ ਆ ਜਾ।
ਤੂੰ ਅੱਗੇ ਹੋ। ਪਟਾਕੇ ਵਜਾਣ ਮੈਨੂੰ ਡਰ ਲੱਗਦਾ।
ਮੈਂ ਕਿਹਾ ਮੇਰੀ ਗੱਲ ਸੁਣ, ਹਾਏ ਹਾਏ ਰੱਬਾ, ਇੰਨੀ ਬਰਾਤ, ਆਪਾਂ ਤਾਂ ਬਰਾਤ ਤੇ ਗਿਆਰਾਂ ਬੰਦੇ ਸੱਦੇ ਸੀਗੇ,
ਹਾਂ, ਨਹੀਂ ਵੀ ਸਾਰਾ ਕੰਮ ਵਿਚੋਲਣ ਨੇ ਖਰਾਬ ਕੀਤਾ ਆ।
ਇੰਨੀ ਬਰਾਤ।
ਮੇਰੀ ਗੱਲ ਸੁਣ।
ਹਾਂ
ਚਲੋ ਮੰਨਿਆ ਕਿ ਜਿਹੜੇ ਇਹ ਬਜ਼ੁਰਗ ਆਏ ਆ ਮਿਲਣੀ ਵਾਸਤੇ ਆਏ ਆ, ਆ ਜਿਹੜੇ ਮੁੰਡੇ ਆਏ ਆ ਭੰਗੜਾ ਪਾਉਣ ਵਾਸਤੇ ਆਏ ਆ।
ਆਹੋ ਬਿਲਕੁਲ।
ਹਾਏ ਰੱਬਾ, ਇੰਨੀਆਂ ਬੁੜੀਆਂ ਕਾਹਤੇ ਆ ਗਈਆਂ ਆ?
ਸਾਲਿਓ ਤੁਹਾਨੂੰ ਪਿੱਟਣ ਨਹੀਂ ਆਈਆਂ
ਨਾ ਹੋਵੇ ਤਾਂ ਮਿਲਣੀ ਵਾਲੀਆਂ ਬੁੜੀਆਂ ਤਾਂ ਅਸੀਂ ਬੰਦ ਕੀਤੀਆਂ ਸੀ।
ਮਿਲਣੀ ਤਾਂ ਬੰਦ ਕੀਤੀ ਸੀ ਬੁੜੀਆਂ ਦੀ।
ਚਲ ਕੋਈ ਗੱਲ ਨਹੀਂ, ਜਿਹੜੀਆਂ ਆ ਗਈਆਂ ਆ ਗਈਆਂ, ਭੁਗਤਾ ਲਵਾਂਗੀਆਂ। ਇੱਕ ਗੱਲ ਸਮਝ ਨਹੀਂ ਆਈ, ਆ ਇੰਨੀ ਕੁ ਜਗ੍ਹਾ ਤੇ ਇੰਨੀ ਕੁ ਜਗ੍ਹਾ 'ਚ ਕੁੱਕੜ ਸਿੱਧੀ ਆ, ਇੰਨੀ ਭਾਣ ਕਾਹਤੇ ਆਈ ਵਾ
ਹਾਂ,
ਹੈਂ।
ਇੰਨੇ ਨਿਆਣੇ
ਇਹ ਸਾਲਿਓ ਜਲੇਬੀਆਂ ਚੱਟਣ ਆਏ ਹੋ।
ਨਹੀਂ ਸਾਰੇ ਬਰਾਤ ਨਾਲ ਹੀ ਆਏ ਆ।
ਬਰਾਤ ਨਾਲ ਹੀ ਆਏ ਆ। ਚਲ ਕੋਈ ਗੱਲ ਨਹੀਂ, ਇੰਨੀ ਬਰਾਤ ਵਿੱਚੋਂ ਜੀਜਾ ਪਛਾਣਨਾ ਬੜਾ ਮੁਸ਼ਕਲ ਹੋ ਜਾਣਾ।
ਮੈਂ ਸੌਖਾ ਬਣਾ ਕੇ ਦੱਸ ਦਿੰਦਾ,
ਮੇਰੀ ਗੱਲ ਸੁਣ ਲੈ।
ਕਿੱਦਾਂ ਫੇਰ
ਲੱਭਣ ਦੀ ਲੋੜ ਹੀ ਨਹੀਂ। ਜੀਜੇ ਦਾ ਮੋਹਰ ਨੂੰ ਮੂੰਹ ਆ।
ਮਾਰਨਾ ਪੈਣਾ, ਬਾਕੀਆਂ ਦੇ ਕਿਹੜੇ ਪਿੱਛੇ ਨੂੰ ਹੁੰਦੇ ਆ।
ਨਹੀਂ ਮੇਰੀ ਗੱਲ ਸੁਣ ਭੈਣ, ਮੇਰੀ ਬੀਬੀ ਕਹਿੰਦੀ ਹੁੰਦੀ ਆ ਕਿ ਜੇ ਬੀਬੀ ਕਹਿੰਦੀ ਆ, ਬੀਬੀ ਕਹਿੰਦੀ ਜੇ ਤਾਂ ਬਟਨੇ ਦੀ ਸਮੈਲ ਆਵੇ ਉਹੀ ਜੀਜਾ ਹੁੰਦਾ ਪ੍ਰਾਹੁਣਾ।
ਹਾਂ ਹਾਂ, ਅੱਛਾ ਬੀਬੀ
ਸਾਡੇ ਕੋਲ ਡੱਡੀ ਦੀ ਆਂਦੀ ਆ।
ਮੈਨੂੰ ਇੱਥੋਂ ਕਵਾਂਦੀ ਆ ਸਮੈਲ, ਉਹੀ ਕਹਿੰਦੇ, ਮੈਨੂੰ ਆਹੀ ਲੱਗਦਾ ਆ।
ਨੀ ਖੁਸ਼ਬੂ ਕਹਿ।
ਨਹੀਂ ਇਹ ਤਾਂ ਅੰਨਾ ਲੱਗਦਾ ਵੀ ਚੱਲ ਜਾਣਾ, ਇਹਦੇ ਬਾਂਦਰ ਜਿਹਨੂੰ ਐਨਕਾਂ ਲੱਗੀਆਂ ਆ।
ਮੇਰੀ ਛੱਡ ਕੇ ਤੇ ਤੇਰੀ ਲਾਈਟ ਨਾ ਮਾਰ ਦਵਾਂ ਮੈਂ,
ਮੈਂ ਕਿਹਾ ਏਦਾਂ ਕਰਦੀ ਆ,
ਹਾਂ,
ਹਨੇਰੇ 'ਚ ਵੱਜਦੀ ਫਿਰੂੰਗੀ।
ਪਹਿਲਾਂ ਇਹਨੂੰ ਮੈਂ ਬੁਲਾ ਕੇ ਦੇਖਦੀ ਆ।
ਚੱਲ ਪਹਿਲਾਂ ਤੂੰ ਬੁਲਾ ਲਾ।
ਵੇ ਜੀਜਾ ਵੇ।
ਦੇਖ ਲਓ ਕਿੰਨੀ ਖੁਸ਼ੀ ਸਾਲੀਆਂ ਨੂੰ ਹੈ।
ਕੀ ਗੱਲ ਹੋਈ, ਬੋਲਿਆ ਨਹੀਂ?
ਸਾਲੀਆਂ ਨੇ ਆਂਦੀਆਂ ਨੇ ਪਟਾਕੇ ਛੱਡ ਦਿੱਤੇ।
ਮੈਂ ਕਿਹਾ ਮੇਰੇ ਨਾਲ ਮੇਰਾ ਜੀਜਾ ਬੋਲਿਆ ਨਹੀਂ, ਮੈਂ ਖਰੇ ਬੋਲਣਾ ਨਹੀਂ ਹੈਗਾ, ਤੂੰ ਬੁਲਾ ਕੇ ਦੇਖ।
ਮੈਂ ਕਿਹਾ ਵੇ,
ਬੜੀ ਖੁਸ਼ੀ ਆ ਸਾਲਿਆਂ ਨੂੰ, ਬੜੀ ਖੁਸ਼ੀ ਆ ਇਹਨਾਂ ਦੀ ਕੁੜੀ ਵਿਆਹਣ ਆਇਆ। ਸਾਲਿਆਂ ਨੇ ਬੰਬਾਂ ਦੀ ਲੜੀ ਚਲਾਤੀ ਹੈ।
ਮੈਂ ਕਿਹਾ ਵੇ ਜੀਜਾ ਵੇ,
ਇਹ ਮਰ ਗਈ ਭੂਆ, ਰਹਿ ਗਿਆ ਭਤੀਜਾ ਵੇ।
ਬਰਾਤ ਨਾਲ ਢੋਲ ਆਏ ਹੋਏ ਤੇ ਜਿੱਦਾਂ ਫਿਲਮ ਮੁਕਾਣੀ ਆਏ ਹੁੰਦੇ ਆ।
ਮੈਂ ਕਿਹਾ ਮੇਰੀ ਗੱਲ ਸੁਣ ਭੈਣੇ, ਜੀਜਾ ਬੋਲ ਪਿਆ, ਇਹਨੂੰ ਆਦਰ ਤੇ ਸਤਿਕਾਰ ਨਾਲ ਬੁਲਾ।
ਹਾਂ, ਅੱਛਾ, ਮੈਂ ਕਿਹਾ ਜੀਜਾ ਜੀ।
ਇਹ ਜੀਜਾ ਬੋਲ ਪਿਆ ਠੀਕ ਵਾ, ਫੇ ਤੁਹਾਨੂੰ ਜੈਫਲ ਦਈਏ ਹੁਣ।
ਹਾਂ, ਮੈਂ ਕਿਹਾ ਜੀਜਾ ਜੀ ਹਾਏ।
ਹਾਏ ਕਿਆ ਗੱਲ ਦੁਖਦਾ ਕੁਛ
ਮੈਂ ਕਹਿੰਦੇ ਤੈਨੂੰ ਨਮਸਤੇ ਬੁਲਾਈ ਆ।
ਹੈ? ਤਾਂ ਨਮਸਤੇ ਪੰਜਾਬੀ ਬਹੁਤ ਸੋਹਣੇ ਆ ਜੀ।
ਮੈਂ ਕਿਹਾ ਹੋਰ ਸੁਣਾਓ ਜੀਜਾ ਜੀ, ਠੀਕ ਠਾਕ ਹੋ?
ਉਹ ਤੁਸੀਂ ਕਿੱਦਾਂ?
ਠੀਕ ਆ।
ਹੋਰ ਸਿੱਧਾ ਕਿੱਦਾਂ? ਗੱਲ ਕਰਦਾ ਸੁਣ, ਮੈਂ ਥੱਪੜ ਮਾਰੂ ਹੁਣ ਆਪਦੀ ਦੇ।
ਓਏ ਪਰੇ ਹੋ, ਬਾਂਦਰ ਜਿਹਾ ਨਾ ਹੋਵੇ ਤਾਂ। ਓਏ ਹਾਂ, ਚੱਲ ਚੱਲ ਪਰੇ।
ਗੱਲ ਸੁਣ ਰਿਹਾ, ਦੇਖੋ ਤੁਸੀਂ ਸੋਹਣੇ ਬਹੁਤ ਲੱਗਦੇ ਆ। ਪਰ ਇਹੋ ਸਾਲੀ ਕਿੱਡੀ ਛੈਣਾ ਜੇ ਵੀ ਬਣੀ ਹੋਵਾ।
ਇਹ ਨੈਣਾ ਦੇਵੀ ਹੁੰਦਾ।
ਬੇਗਾਸਰ ਮੇਰੀ ਮਰ ਜਾਣਾ, ਨੈਣ ਦੇਵੀ ਹੁੰਦਾ ਆ।
ਆਹ ਹੋਈ ਹੋਈ।
ਬੇਗਾਸਰ ਮੇਰੀ, ਸਾਡੇ ਪਿੰਡ ਚ ਰਿਵਾਜ ਵਾ, ਅਸੀਂ ਜੀਜੇ ਕੋਲੋਂ ਲੌਂਗ ਲੈਚੀ ਲੈਣੀ ਹੁੰਦੇ ਆ।
ਹਾਂ ਕਿਹੜਾ? ਦੇਖੋ ਜੀ ਮੈਂ ਬਹੁਤ ਦੁਖੀ ਆ।
ਹਾਏ, ਕੀ ਹੋਇਆ ਜੀਜਾ, ਕੀ ਗੱਲ ਹੋਈ?
ਕੀ ਹੋਇਆ?
ਸਾਡੇ ਕੋਲ ਲੈਚੀਆਂ ਸੀਗੀਆਂ ਪੈਕਟੀ 'ਚ,
ਹਾਂ,
ਅੱਛਾ
ਤਾਇਆ ਮੇਰਾ ਰੋੜੀ ਭਜਾਉਂਦਾ ਹੀ ਲੈ ਕੇ ਆਇਆ।
ਫੇਰ
ਹਾਂ ਫੇਰ?
ਲੈਚੀਆਂ ਤੇ ਗਈਆਂ ਖਿੱਲਰ।
ਅੱਛਾ
ਤੇ ਸਿੱਧੀ ਗੱਲ ਵਾ,
ਫੇਰ ਲੌਂਗ ਦੇਵੇ ਲੋ।
ਹਾਂ ਅੱਛਾ ਆਹੋ।
ਲੌਂਗ ਬਚੇ ਸੀਗੇ ਦੋ, ਇੱਕ ਤਾਂ ਤਾਇਆ ਲੈ ਗਿਆ, ਜਿਹੜਾ ਮੇਰੇ ਕੋਲ ਸੀਗਾ ਮੈਂ ਚਾਹ ਚ ਪਾ ਲਿਆ।
ਤੂੰ ਲੈ ਕੇ ਕੀ ਆਇਆ?
ਲੈ ਕੇ ਮੈਂ ਮੂੰਹ ਆਪਣਾ।
ਮੈਂ ਬਿਮਾਰੀ ਪੈਣਾ, ਸ਼ਵਾਰਾ ਹੀ ਦੇ ਦੇ ਕੋਈ।
ਵਿਕਾਸ ਤੇ ਮੇਰੀ ਛੁਆਰਾ ਰਹਿਣ ਦੇ,
ਹਾਂਜੀ,
ਸ਼ਵਾਰਾ ਹੀ ਦੇ ਦੇ।
ਛੁਆਰਾ ਗਰਮ ਬਹੁਤ ਹੁੰਦਾ।
ਲੈ ਤਾਂ ਲੋ, ਫਿਰ ਤੁਸੀਂ ਤੰਗ ਹੋ ਜਾਣਾ ਆ।
ਛੱਡ, ਮੇਰੀ ਗੱਲ ਸੁਣ,
ਮੈਂ ਕਿਹਾ ਜੇ ਸ਼ਵਾਰੇ ਵੀ ਹੈ ਨਹੀਂ।
ਓਏ, ਕਿਹੜਾ ਕਿਹੜਾ ਕਿਹੜਾ?
ਸਾਡੇ ਪਿੰਡ ਚ ਇੱਕ ਹੋਰ ਆਵਾਜ਼ ਆ, ਅਸੀਂ ਜੀਜੇ ਕੋਲੋਂ ਸ਼ਾਨ ਸੁਣਦੇ ਹੁੰਦੇ ਆ।
ਉਹ ਬਹਿ ਜਾ ਆਰਾਮ ਨਾਲ, ਹੁਣ ਛੰਦਾ ਦਾ ਟਾਈਮ ਆ।
ਉਹ
ਮੀਂਹ ਇੰਨੇ ਪੈ ਗਏ, ਓ ਲੁਧਿਆਣੇ ਮੀਂਹ ਪੈਂਦਾ ਹੁੰਦਾ, ਨਵੇਂ ਸ਼ਹਿਰ ਕੋਠੇ ਚ ਆਉਂਦੇ ਹੁੰਦੇ ਆ।
ਓਨਲੀ ਫॉर ਲੇਡੀਜ਼ ਕਮਾਲ।
ਫੇਟਾ ਪੈਣ ਮੈਂ ਉਹ ਛੰਨ ਦੀ ਗੱਲ ਨਹੀਂ ਕਰਦੀ, ਮੈਂ ਬੁਝਾਰਤ ਦੀ ਗੱਲ ਕਰਦੀ, ਸਿੱਠਣ ਦੀ ਚੌਲ ਮੋਲ ਦੀ।
ਹਾਂ, ਉਹ ਅੱਛਾ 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 ਅੱਛਾ, ਐਦਾਂ ਕਰ, ਪਹਿਲਾਂ ਤੂੰ ਪਾ, ਪਹਿਲਾਂ ਤੂੰ ਪਾ, ਪਹਿਲਾਂ ਤੂੰ ਪਾ।
ਨਹੀਂ ਨਹੀਂ, ਪਹਿਲਾਂ ਤੂੰ ਪਾ। ਨਹੀਂ ਜੀਜਾ, ਪਹਿਲਾਂ ਤੂੰ ਪਾ। ਨਹੀਂ ਨਹੀਂ ਜੀਜਾ, ਪਹਿਲਾਂ ਤੂੰ ਪਾ।
ਮੈਂ ਤਾਂ ਫਿਰ ਪਾ ਹੀ ਦੇਣੇ ਆ।
ਚੱਲ ਜੇ ਤੂੰ ਬਾਹਲੀ ਜਿੱਦ ਕਰਦਾ, ਮੈਂ ਪਾ ਲੈਣੀ ਆ।
ਆ ਤੂੰ ਪਾ ਲਾ।
ਕਹਿ ਛੰਨ ਭਰਾ ਕੇ ਆਈਏ ਜਾਈਏ।
ਫੇ ਜਾਈ ਜੋ ਅਸੀਂ ਰੋਕਿਆ ਤੁਹਾਨੂੰ।
ਮਾਰ ਚੜੇ, ਛੰਨ ਦਾ ਜਵਾਬ ਦੇ।
ਅੱਛਾ ਅੱਛਾ,
ਕਹਿ ਛੰਨ ਭਰਾ ਕੇ ਆਈਏ ਜਾਈਏ,
ਛੰਦ ਬਣਾ ਕੇ ਬਾਬਾ ਜੀ ਆਈਏ ਜਾਈਏ,
ਛੰਨ ਭਰਾ ਕੇ ਆਈਏ ਜਾਈਏ, ਛੰਨ ਭਰਾ ਕੇ ਠੂਠੀ,
ਛੰਦ ਬਣਾ ਕੇ ਆਈਏ ਜਾਈਏ, ਛੰਦੇ ਅੱਗੇ ਟੁੱਟੀ।
ਸੋਹਣਾ ਫੁੱਲ ਗੁਲਾਬ ਦਾ, ਸੱਚ ਅੰਬੇ ਦੀ ਬੂਟੀ।
ਰਾਜੀ ਰਹਿ ਮੇਰਾ ਪੁੱਤ, ਰਾਜੀ ਰਹਿ, ਰਾਜੀ ਰਹਿ।
ਓਏ ਹਾਂ,
ਮੇਰੇ ਵੱਲ ਸੁਣ ਲਾ ਕਿ ਛੰਦ ਬਣਾ ਕੇ ਆਈਏ ਜਾਈਏ।
ਛੰਨ ਭਰਾ ਕੇ ਆਈਏ ਜਾਈਏ।
ਗੁੱਸਾ ਤਾਂ ਨਹੀਂ ਕਰੂਗੇ ਜੀ?
ਲੈ ਗੁੱਸਾ ਕਾਹਦਾ ਕਰਨਾ,
ਮੈਂ ਕਿਹਾ ਜੀ ਹੁਣ ਆਈਏ ਕਿ ਪ੍ਰੋਗਰਾਮ ਦੇ ਬਾਅਦ ਚੋਂ ਆਈਏ?
ਹੋਰ ਥੋੜੇ
ਔਰ ਰੱਚ ਬਹੁਤ ਪੈ ਜਾਂਦਾ ਫਿਰ।
ਮਾਰ ਜਿਹੜੇ ਛੰਨ ਦਾ ਜਵਾਬ ਦੇ।
ਚੱਲ ਆ ਕੇ ਛੰਦ ਬਣਾ ਕੇ ਆਈਏ ਜਾਈਏ, ਛੰਦ ਬਣਾ ਕੇ ਆਈਏ ਜਾਈਏ,
ਛੰਨ ਭਰਾ ਕੇ ਆਈਏ ਜਾਈਏ, ਛੰਨ ਭਰਾ ਕੇ ਆਈਏ ਜਾਈਏ,
ਛੰਦੇ ਅੱਗੇ ਰੈਂਚ।
ਸੰਤ ਕੇ ਰੰਚ।
ਤੇਰੀ ਮਾਂ ਨੇ ਖਤਮ ਕੀਤਾ ਐਸ ਮਹੱਲੇ ਦਾ ਸਰਪੰਚ।
ਚੱਲ ਵਧੀਆ ਗ੍ਰਾਂਟ ਆਉਂਗੀ, ਵਧੀਆ ਗ੍ਰਾਂਟ ਆਉਂਗੀ।
ਸਾਲੇ ਬਹੁਤੀ ਗ੍ਰਾਂਟ ਵੀ ਨਾ ਖਾਇਓ, ਪੀਜੀਆਈ ਪਹੁੰਚਦੇ ਬੰਦੇ।
ਕਾਤੀ ਕਹਿ ਛੰਨ ਭਰਾ ਕੇ ਆਈਏ ਜਾਈਏ, ਛੰਨ ਭਰਾ ਕੇ ਆਈਏ ਜਾਈਏ, ਛੰਨ ਭਰਾ ਕੇ ਆਈਏ, ਛੰਨ ਭਰਾ ਕੇ ਕਈ
ਹਾਂ, ਛੰਦ ਬਣਾ ਕੇ ਆਈਏ ਜਾਈਏ, ਛੰਦ ਬਣਾ ਕੇ ਆਈਏ, ਛੰਦ ਬਣਾ ਕੇ ਗਈ। ਇਹ ਕਿਹੜਾ ਹੋਇਆ?
ਲਾੜੇ ਦੀ ਮਾਂ ਭੂਤਨੀ ਕੰਧਾ ਕੋਠੇ ਟੱਪਣ ਗਈ।
ਕਹਿ ਛੰਦ ਬਣਾ ਕੇ ਆਈਏ ਜਾਈਏ, ਛੰਦੇ ਅੱਗੇ ਤੋੜੀ, ਘੱਗਰੀ ਤੇਰੀ ਨੂੰ ਅੱਗ ਲੱਗੀ, ਤੂੰ ਛੱਪੜੀ ਵੱਲ ਨੂੰ ਦੌੜੀ।
ਛੰਨ ਭਰਾ ਕੇ ਆਈਏ ਜਾਈਏ, ਛੰਦ ਕੇ ਤੋੜੀ। ਪਾਤਸ਼ਾਹ ਨੇ ਸਾਡੇ ਕੋਲ ਨਹਿਰ ਵਗਦੀ ਆ, ਅਸੀਂ ਕਹਿੰਦੇ ਜਾਣ ਛਪੜੀ ਨੂੰ।
ਫਿਰ ਹੋਰ ਹੋਰ
ਮੇਰੀ ਗੱਲ ਸੁਣ, ਸਭ ਤੋਂ ਛੋਟੀ ਤੇਰੀ ਸਾਲੀ ਆ, ਭੇਜਾ ਨੂੰ ਕੁੜੇ ਜਾ, ਮੁੰਡਾ ਆਇਆ।
ਆਣ ਦੇ, ਆਣ ਦੇ, ਆਣ ਦੇ। ਇਹ ਗੱਲ ਸੁਣ ਸਾਲੀਏ।
ਮੈਂ ਕਿਹਾ ਜੀਜਾ ਹਾਏ।
ਹਾਏ, ਸਤਿ ਸ੍ਰੀ ਅਕਾਲ।
How do you do?
Oh, how are you? I am fine. ਹੋਰ ਸੁਣਾ।
ਮੈਂ ਕਿਹਾ ਮੇਰੀ ਗੱਲ ਸੁਣ।
ਉਹ ਖੜ ਲਾ, ਮੇਰੀ ਵੀ ਸੁਣ ਲੈ ਪਹਿਲਾਂ।
ਸੁਣਾ।
ਦੇਖੋ ਜੀ, ਤੁਸੀਂ ਸੋਹਣੇ ਬਹੁਤ ਆ।
ਸੋਹਣੇ ਮੈਂ ਕਿਹਾ ਬਹੁਤ।
ਗੁੱਸਾ ਨਾ ਕਰੇ ਮੇਰੀ ਗੱਲ ਦਾ, ਨੰਬਰ ਤਾਂ ਦੇ ਦਿਓ।
ਹਾਂ, ਮਾਰੀ ਭੈਣਾ ਨਾ ਹੋਵੇ ਤਾਂ ਜਾਜਣੇ ਜੋਗਾ।
ਹਾਂਜੀ ਹਾਂਜੀ,
ਮੈਂ ਕਿਹਾ ਮੈਂ ਕਿਹਾ ਅੱਜ ਤੈਨੂੰ ਆਪਣੀ ਭੈਣ ਤਾਂ ਤੋਰਨੀ ਆ ਜੇ ਤੂੰ ਮੇਰੇ ਛੰਨ ਦਾ ਜਵਾਬ ਦੇ ਦੇਵੇਂ।
ਹਾਂ, ਲੈ ਹੁਣੇ ਦੇ ਦਿੰਦੇ ਆ।
ਮੈਂ ਕਿਹਾ ਛੰਨ ਭਰਾ ਕੇ ਆਈਏ ਜਾਈਏ, ਛੰਨ ਭਰਾ ਕੇ ਗੁੱਡਾ।
ਛੰਦ ਬਣਾ ਕੇ ਆਈਏ ਜਾਈਏ, ਛੰਦੇ ਅੱਗੇ ਗੁੱਡਾ।
ਆ ਤੇਰੇ ਨਾਲ ਦਾ ਮੁੰਡਾ ਸੋਹਣਾ ਸੁਨੱਖਾ ਤੇ ਤੂੰ ਲੱਗਦਾ ਬੁੱਢਾ।
ਬੁੱਢਾ ਬੁੱਢਾ ਨਾ ਜਾਣੀ ਕਿਤੇ, ਬੁੱਢਾ ਨਾ ਜਾਣੀ ਕਿਤੇ, ਚੇਪੀਆਂ ਹੀ ਪੱਟ ਦਿੰਨੇ ਆ।
ਫੇਰ ਫੇਰ ਮਾਰੀ ਭੈਣਾ ਚੇਪੀਆਂ ਦਾ ਜਵਾਬ ਦੇ।
ਜੇ ਛੰਦ ਬਣਾ ਕੇ ਆਈਏ ਜਾਈਏ, ਛੰਦੇ ਅੱਗੇ ਘਈਆ, ਤੇਰੀ ਮਾਂ ਨੇ ਖਸਮ ਕੀਤਾ ਯੂਪੀ ਵਾਲਾ ਭਈਆ।
ਛੰਨ ਭਰਾ ਕੇ ਆਈਏ ਜਾਈਏ, ਛੰਨ ਦੇ ਅੱਗੇ ਕਈਆ। ਉਹ ਬਿਮਾਰੀ ਭੈਣਾ ਨਾ ਹੋਵੇ ਤਾਂ ਜਾਜਣੇ ਜੋਗਾ।
ਹੁਣ ਕਹਿ, ਹੁਣ ਕਹਿ, ਤੂੰ ਕਹ ਬੜੀਆ ਬਾਤ ਹੈ, ਕਿਆ ਕਿਆ ਬੜੀਆ ਬਾਤ ਹੈ।
ਕੀ ਬੜੀਆ ਬਾਤ ਹੈ, ਬੜੀਆ ਬਾਤ ਹੈ।
ਨਾਲੇ ਗਾਹਕ ਰੋਕेंगे, ਨਾਲੇ ਪਨੀਰੀ ਠੋਕेंगे।
ਹਾਂ,
ਝੋਨੇ ਦਾ ਸੀਜ਼ਨ ਆ, ਪੈਸੇ ਸੋਹਣੇ ਵਟਣੇ ਅਗਲੇ ਨੇ।
ਤੇਰੇ ਕੰਨਾਂ 'ਚ ਕੀ ਆ?
ਮੇਰੇ ਕੰਨਾਂ 'ਚ ਤੁਹਾਨੂੰ ਨਹੀਂ ਪਤਾ, ਵੀਰ ਬੱਲੀਆਂ, ਵੀਰ ਬੱਲੀਆਂ।
ਕੀ ਆ? ਲਾ ਕੇ ਲੈ ਚਲੀ ਨਾਲੇ ਤੇਰੇ ਸਿਰ 'ਚ ਪੰਜ ਸੌ ਜੁੱਤੀ। ਇੱਕ ਦੋ ਤਿੰਨ ਚਾਰ ਪੰਜ ਆ ਤੇਰੇ ਤਾਏ ਦੇ ਨਾਂ ਦੀਆਂ।
ਏ ਤਾਏ,
ਉਹ ਫਿੱਟੇ ਉਹ ਤੈਨੂੰ।
ਓ ਮੇਰੇ ਸਾਲਿਆ,
ਓਏ ਓਏ ਰੋਂਦਾ ਕਾਹਦੇ ਆ, ਕੀ ਗੱਲ ਆ?
ਓ
ਹਾਂ, ਕੀ ਗੱਲ ਕੀ ਹੋਈ?
ਓ ਭਰਾਵਾ, ਇੱਥੇ ਆਈਆਂ ਮੇਰੀਆਂ ਸਾਲੀਆਂ, ਉਹਨਾਂ ਨੇ ਬ੍ਰੇਕਾਂ ਬਰੂਕਾਂ ਨਹੀਂ ਮਾਰੀਆਂ, ਆ ਕੇ ਮੇਰੀ ਕੈਬਨ 'ਚ ਵੱਜੇ, ਮੱਥਾ ਭੰਨ ਲਿਆ ਸਾਲੀ ਨੇ।
ਆਹੋ ਫੇਰ? ਹਾਂ, ਉਹ ਫਿੱਟੇ ਨੂੰ ਕਿਆ ਗੱਲ ਕਿਆ ਹੋਈ? ਉਹ ਹਾਂ, ਸਾਲੀਆਂ ਫੇਰ ਲੌਂਗ ਲੈਚੀਆਂ, ਫੇਰ ਤੂੰ ਕੀ?
ਤਾਇਆ ਇੱਥੇ ਆਈਆਂ ਸਾਲੀਆਂ, ਉਹਨਾਂ ਨੇ ਮੰਗੇ ਲੌਂਗ ਲੈਚੀਆਂ। ਮੈਂ ਕਿਹਾ ਤਾਇਆ ਗਿਆ ਸ਼ਹਿਰ ਨੂੰ, ਟਰੰਕ ਨੂੰ ਲਾ ਗਿਆ ਜਿੰਦਾ, ਤਾਇਆ ਆਉਂਗਾ ਤਾਇਆ ਦੰਦਾ।
ਹਾਂ, ਸਹੀ ਗੱਲ ਹੈ।
ਉਹ ਮੰਨਿਆ ਨਹੀਂ।
ਫੇਰ?
ਫਿਰ ਕਹਿੰਦੀ ਸਾਡੇ ਇੱਕ ਹੋਰ ਆਵਾਜ਼ ਆ, ਸਿੱਠਣੀਆਂ ਸੁਣਾਓ।
ਹਾਂ, ਅੱਛਾ, ਉਹ ਵੀ ਸੁਣਾਤੀਆਂ।
ਉਹ ਵੀ ਸੁਣਾਤੀਆਂ। ਮੇਰੇ ਤੋਂ ਕੋਈ ਗਲਤ ਕੰਮ ਕਹਿ ਹੋ ਗਿਆ, ਤੁਹਾਨੂੰ ਪਤਾ ਜਿੱਦਾਂ ਦਾ ਮੈਂ ਹੈਗਾ ਹੀ ਆ।
ਅੱਛਾ, ਆਹੋ।
ਭਰਾਵਾ ਨੇ ਢਾਹ ਲਿਆ ਮੇਰੇ ਪੰਜ ਸੌ ਜੁੱਤੀ ਮਾਰੀ।
ਓਹੋ ਸਦਾਈਆ, ਮੇਰਾ ਨਾਂ ਲੈਣਾ ਸੀ ਉਹਨਾਂ ਦੇ ਕੋਲ।
ਜਾਂ ਸਾਲਾ ਤੇਰਾ ਨਾਂ ਲਿਆ, ਪੂਰੀ ਗਿਆਰਾਂ ਸੌ ਕਰਕੇ ਗਈ ਅਗਲੀ।
ਮਾੜੀ ਮੋਟੀ ਵੀ ਨਹੀਂ ਇੱਜ਼ਤ ਰੱਖੀ ਇਹਨਾਂ ਨੇ।
ਨਾ ਹਾਂ, ਹੋਰ ਤਾਂ ਹੁਣ ਕਿੱਦਾਂ ਕਰੀ ਫਿਰ?
ਹਾਂ, ਹੁਣ ਏਦਾਂ ਕਰਦੇ ਆ, ਚੱਕ ਲੈ ਮਾਮਾ ਗਾਡਰ ਲਿਆਣਾ ਚੱਕੀ।
ਕੁੜੀ ਚੱਕ ਲਿਓ
ਉਦਾਂ ਕਹਿ ਵੀ ਕੁੜੀ ਤੋਰ ਦਿੰਨੇ ਆ, ਕੁੜੀ ਤੋਰ ਦਈਏ ਹਨਾ ਜਾਣੇ।
ਆ, ਕੁੜੀ ਤੋਰ ਦੋ। ਮੇਰੀ ਗੱਲ ਸੁਣ ਤਾਇਆ, ਅੱਜ ਕੱਲ ਦੀ ਦੁਨੀਆ ਬਹੁਤ ਸਿਆਣੀ ਆ।
ਹਾਂ, ਕਿੱਦਾਂ?
ਅੱਜ ਕੱਲ ਜਦੋਂ ਵੀ ਕੰਨਿਆ ਦਾਨ ਹੁੰਦਾ ਆ, ਜਿੰਨੇ ਜੋਗਾ ਕੋਈ ਹੈਗਾ ਆ, ਸਾਰੇ ਦਾਨ ਕਰਦੇ ਆ।
ਹਾਂ, ਆਹੋ, ਸਹੀ ਗੱਲ ਆ।
ਅੱਜ ਦੇਖਣਾ ਇਸ ਦਰਬਾਰ ਦੇ ਵਿੱਚ ਕਿੰਨੇ ਕਿੰਨੇ ਦਾਨ ਕਰਨੇ ਵਾਲੇ ਆ। ਜਿਹੜੇ ਜਿਹੜੇ ਆਪਣੀ ਧੀ ਨੂੰ ਪਿਆਰ ਕਰਦੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾਓ ਆਪਣੇ ਨਾਲ।
ਤੇਰੇ ਤੇਰੇ
ਹੁਣ ਜਿਹੜੇ ਆਪਣੇ ਮਾਪੇ ਨੂੰ ਪਿਆਰ ਕਰਦੇ, ਇੱਕ ਵਾਰੀ ਉਹ ਤਾੜੀਆਂ ਲਾਓ। ਕਿਆ ਬਾਤ। ਚੱਲ ਬਤਾਇਆ, ਕੁੜੀ ਤੋਰ ਦੇ। ਆਹ ਆ ਫੜਾ ਦਾ ਲੜ।
ਲਿਆ ਵੀ ਲਿਆ, ਕੁੜੀ ਦਾ ਲੜ ਫੜਾ ਦਿਓ। ਮੁੰਡਾ ਕਾਹਲਾ, ਉਹ ਲੇਟ ਹੋ ਜਾਣਾ, ਦੂਰ ਹੋ ਜਾਣਾ।
ਹਾਏ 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 ਓ ਮੇਰੇ ਰੱਬਾ, ਹਾਏ ਹਾਏ। ਇਹ ਬੁੜੀਆਂ ਬਾਬਾ ਜੀ, ਇੱਕ ਬੁੜੀਆਂ ਜਦੋਂ ਵਿਆਹ ਹੁੰਦਾ ਆ, ਜਦੋਂ ਆਪਣੇ ਜਠੇਰੇ ਜਠੂਰੇ ਪਹੁੰਚਦੀਆਂ ਆ, ਇਹ ਗੀਤ ਬਹੁਤ ਗਾਣੇ ਆ, ਮੇਰੇ ਵੀ ਯਾਦ ਵਾ, ਮੈਂ ਵੀ ਗਾਇਆ, ਮੈਂ ਵੀ ਗਾਣਾ ਆ ਜਠੇਰਿਆਂ ਵੇਲੇ। ਆ ਜਾ
ਧੀਏ ਪਿਆਰੀਏ ਨੀ ਚਾਵਾਂ ਨਾਲ ਪਾਲੀਏ ਨੀ, ਮੇਰੀ ਗੱਲ ਦਾ ਇੱਕ ਖਿਆਲ ਰੱਖੀ, ਭਾਵੇਂ ਜੱਗ ਦੇ ਨਾਲ ਨਾ ਬਣੇ ਤੇਰੀ, ਇੱਕ ਪਤੀ ਦੇ ਨਾਲ ਪਿਆਰ ਰੱਖੀ।
ਉਹ ਸਗਨ ਪਾਏ ਸਾਲਿਆ, ਤੁਹਾਡਾ ਜਵਾਈ ਆਇਆ ਵਾ।
ਅੱਜ ਦੀ ਦਿਹਾੜੀ ਰੱਖ ਡੋਲੀ ਨੀ ਮਾਰਮਾ, ਬਾਬਲ ਦੀ ਬਣ ਕੇ ਗੋਲੀ ਨੀ ਮਾਰ।
ਅੱਜ ਦੀ ਦਿਹਾੜੀ ਰੱਖ ਡੋਲੀ ਨੀ ਮਾਂ
ਰਵਾਂ ਬਾਬਾ ਦੀ
ਬਣ ਕੇ ਰੋਲੀ ਨੀ ਮਾਂ।
ਅੱਜ ਦੀ ਦਿਹਾੜੀ ਰੱਖ ਡੋਲੀ ਨੀ ਮਾਰਮਾ, ਬਾਬਲ ਦੀ ਬਣ ਕੇ ਗੋਲੀ ਨੀ ਮਾਰ।
ਬਹੁਤ ਸਾਰਾ ਪਿਆਰ।
ਅੱਜ ਦੀ ਦਿਹਾੜੀ ਰੱਖ ਡੋਲੀ ਨੀ ਮਾਂ ਰਵਾਂ ਬਾਬਲ ਦੀ ਬਾਣੀ ਕੇ ਗਾਲੀ ਨੀ ਮਾਂ।
ਮੇਰੀ ਡੋਲੀ ਨੂੰ ਲੱਗੇ।